ਬਹੁਤ ਔਖੇ ਹੋ ਕੇ ਕੀਤਾ, ਠੀਕ ਹੈ ਨਾ? ਸਾਨੂੰ ਚੱਲ ਚੁੱਪ ਕਰ। ਸਾਨੂੰ ਸਾਨੂੰ ਪਤਾ ਆਪਾਂ ਸਿੱਧੀ ਕੰਨਾਂ ਨੂੰ ਹੱਥ ਲੱਗ ਗਏ ਆ, ਕਿਸੇ ਨਾਲ ਨਹੀਂ।
ਚੱਡੀ ਪਹਿਨ ਕਰ ਕਹਾਂ ਚੱਲੇ ਹੈ?
ਕਹਾਂ ਚਲੇ ਹੋ, ਕਹਾਂ ਚਲੇ ਹੋ? ਬਈ ਕੱਢ ਲਿਆ ਕਿਚਨ ਚੋਂ ਵੀ ਸਮਾਨ ਤੇ ਇਧਰੋਂ ਵੀ, ਤੇ ਆ ਸਾਡਾ ਖਲਾਰਾ ਤੁਸੀਂ ਦੇਖ ਸਕਦੇ ਹੋ ਸਾਰੇ ਹੀ। ਇੱਧਰ ਝਾੜੂ ਪੋਚਾ ਲੱਗਣ ਲੱਗਾ ਆ, ਤੇ ਜਿਹੜਾ ਸਾਡਾ ਵਾਈਫਾਈ ਵਗੈਰਾ ਹੈਗਾ ਆ, ਐਲ ਈ ਡੀ ਵਗੈਰਾ ਇਹ ਲਾਉਣ ਵਾਲੀ ਆ। ਆ ਸਾਰਾ ਹੀ ਹਜੇ ਸਮਾਨ ਜਿਹੜਾ ਆ ਸਾਰਾ ਹਜੇ ਕਮਰੇ ਚੋਂ ਉਤਾਰਨਾ ਆ। ਤੇ ਇਧਰੋਂ ਸਾਰਾ ਸਮਾਨ ਆਪਾਂ ਕੱਢ ਚੁੱਕੇ ਆ, ਜੁੱਤੀਆਂ ਵਗੈਰਾ ਜੋ ਵੀ, ਗੱਦੇ ਵਗੈਰਾ ਇਧਰੋਂ ਵੀ ਸਾਰਾ ਕੱਢਤਾ ਆ। ਭਾਂਡੇ ਤੁਸੀਂ ਦੇਖ ਸਕਦੇ ਆ, ਭਾਂਡੇ ਦੇਖੋ ਸਾਡੇ। ਰਸੋਈ ਦਾ ਕੰਮ ਸਾਡਾ ਸਾਰਾ ਹੀ ਨਿਬੜ ਚੁੱਕਿਆ, ਰਸੋਈ ਤੁਹਾਨੂੰ ਦਿਖਾਈ ਦਿੰਦੇ ਆ। ਤੇ ਜਿਹੜਾ ਕੋਠੇ ਦਾ ਸੀਗਾ, ਕੱਲ ਆਪਾਂ ਪੈਕਿੰਗ ਕੋਠੇ ਤੋਂ ਕੱਪੜਿਆਂ ਦੀ ਕਰ ਲਈ ਸੀਗੀ, ਤੇ ਥੋੜੇ ਜਿਹੇ ਕੱਪੜੇ ਸਾਡੇ ਰਹਿੰਦੇ ਹੋਏ ਆ, ਤੇ ਜਿਹੜੇ ਵੀ ਪੇਟੀਆਂ ਚੋਂ ਕੱਢਣ ਵਾਲੇ ਆ। ਸਾਨੂੰ ਇਹ ਸਮਝ ਆਂਦੀ ਕਿ ਪੇਟੀ ਅਸੀਂ ਕਿੱਦਾਂ ਸੰਭਾਲਾਂਗੇ, ਤੇ ਆਪਾਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ ਸਾਰੇ ਘਰ ਦੀ। ਤੇ ਬਾਕੀ ਬਹੁਤ ਮਿਸ ਕਰਾਂਗੇ। ਸੋ ਭਾਜੀ, ਚਲੋ ਵੀ ਆਪਾਂ ਹੁਣ ਆਹ ਘਰ- ਕਮਰੇ ਚੋਂ ਕਰ ਲਈਏ ਕੰਮ। ਕਿੱਦਾਂ? ਹਾਂਜੀ, ਭੁੱਖਾ ਬੋਲਦਾ।
ਭੁੱਕਾ ਬੋਲਦਾ ਲੀਲਾ, ਮੈਨੂੰ ਭੁੱਕਾ ਬੋਲਦਾ, ਇਹ ਭੁੱਕਾ ਹੈ।
ਤੂੰ ਲੱਗ ਗਈ ਆ ਭਾਜੀ ਯਾਰ। ਯਾਰ ਇੱਥੇ ਬਣਾਉਣਾ ਯਾਰ। ਤੂੰ ਬਾਅਦ ਚ ਪਰੇ ਹੋ ਜਾ ਵਿਕਰਮ ਨੂੰ ਚੱਲ। ਹਾਂ, ਬਾਹਰ ਨਾ ਲੈ ਕੇ ਪਿੱਛੋਂ ਲੈ ਕੇ ਆ। ਚੱਲ ਭਾਜੀ, ਪਿੱਛੋਂ ਲੈ ਕੇ ਆ ਇੱਧਰ ਨੂੰ। ਤੁਹਾਨੂੰ ਘੁੰਮਣਾ ਪੈਣਾ। ਚਲੋ ਘੁੰਮ ਜਾਓ।
ਧਿਆਨ ਨਾਲ, ਧਿਆਨ ਨਾਲ।
ਦੇਖੋ ਭਾਜੀ, ਉੱਧਰ ਰੱਖੋ।
ਚੱਕਦਾ ਰੁਕ ਜਾ। ਖਿਆਲ ਨਾਲ ਸੱਟ ਆਉਂਦਾ।
ਉਹ ਚੱਕੇ ਭਾਈ, ਤਾਂ ਤਾਂ ਰੱਖੋ ਜੇ।
ਹੱਥ ਨਹੀਂ ਪਿਆ ਚਾਚੀ, ਇੱਧਰ ਹੱਥ
ਮਾਰਾ।
ਹਾਂ, ਜਗ੍ਹਾ
ਝਰੀਟ ਲੱਗਣ ਨਹੀਂ ਕਰੀ ਇੱਧਰ ਲੱਗ ਜੇ, ਕੋਈ ਗੱਲ ਨਹੀਂ।
ਘੜੀਸ ਕੇ ਨਾ ਕਰੀ ਹੁਣ ਭਾਜੀ।
ਅਸਲ ਤੂੰ ਝਰੀਟ ਵਾਲਾ ਤਾਂ ਨਹੀਂ ਹੈ?
ਨਹੀਂ ਨਹੀਂ, ਇਹ ਅੰਦਰਲਾ ਪਾਸਾ ਆ, ਬਾਹਰਲਾ ਪਾਸਾ ਆ।
ਇਹਨੂੰ ਘੜੀਸੇ ਹੋਣਾ ਥੱਲੇ ਵਾਲੇ ਨੂੰ, ਉਹ ਘੜੀਸੇ ਹੋਣਾ, ਘੜੀਸੇ ਹੋਣਾ ਥੱਲੇ।
ਥੋੜਾ ਜਿਹਾ ਕੀ ਕਰਾਂ,
ਹੱਥ ਨਹੀਂ ਪੈਂਦਾ।
ਤੁਸੀਂ ਲੈ ਆਉਂਦੇ ਯਾਰ, ਹੋਰ ਨਾ ਸੱਟ ਲਵਾ ਲਾ ਮੇਰੇ ਸਿਰ ਤੇ ਲੱਗੇ।
ਯਾਰ ਮੈਂ ਤਾਂ ਫੜ ਹੀ ਲੈਣਾ ਉੱਤੇ ਥੱਲੇ।
ਇੱਕ ਮਿੰਟ ਰੁਕ।
ਭਾਜੀ ਸਿੱਧਾ ਕਰ ਦੇ, ਏਦਾਂ ਕਰ ਮੂੰਹ ਕੱਢਣਾ ਟੇਢਾ ਕਰ।
ਬਿੱਕੂ, ਮੈਂ ਕੀ ਕਹਿੰਦੀ ਆ, ਤੁਸੀਂ ਇੱਧਰ ਆ ਜਾਂਦੇ ਤੇ ਭਾਜੀ ਨੂੰ ਇੱਧਰ ਕਰਦੇ। ਹਾਂ, ਏਦਾਂ ਕਰੋ।
ਅੱਧਾ ਕਰੋ ਸਿੱਧਾ ਵਾ ਆਪਣੇ ਨੂੰ ਖਿੱਚੋ।
ਚਲੋ ਹੋਰ ਇੱਧਰ ਕਰਿਓ ਹੈ, ਥੋੜਾ ਜਿਹਾ ਹੋਰ ਆਉਣ ਦਿਓ।
ਜਾਣ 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 ਜਾਣ।
ਆਉਣ ਦਿਓ, ਆ ਜਾਓ ਆ ਜਾਓ, ਇੱਕ ਜਣਾ ਥੱਲੇ ਆ ਜਾਓ ਜਾਂ ਦੋਨੇ ਹੀ, ਬਸ ਬਸ ਤੁਸੀਂ ਆ ਜਾਓ ਥੱਲੇ ਆ ਜਾਓ।
ਆ ਗਿਆ ਭਾਜੀ।
ਘੜੀਸ ਹੋ ਗਿਆ ਬੈੱਡ ਸਾਰਾ ਹੀ। ਹੈਂ? ਆਹੋ ਆਹੋ।
ਨਹੀਂ ਨਹੀਂ ਨਹੀਂ, ਇੱਥੇ ਥੱਲੇ ਹੀ ਨਾ ਥੱਲੇ ਆ ਜਾਓ। ਚਲ ਆਉਣ ਦਿਓ ਜੀ, ਆਉਣ ਦਿਓ।
ਆਉਂਦੇ ਆਉਂਦੇ
ਆਉਣ ਦਿਓ, ਆਉਣ ਦਿਓ।
ਛੱਡ ਦੇ ਛੱਡ
ਇਹਨੂੰ ਉੱਪਰ ਹੀ ਰੱਖ ਲਾ, ਇਹ ਉੱਪਰ ਰੱਖ ਲੈ, ਇੱਥੇ ਰੱਖ ਉੱਪਰ।
ਆਹੋ
ਚੈੱਕ ਪੈਨ ਨੂੰ ਘੁਮਾ ਦੇ ਕੋਈ ਵਾਲੀ ਗੱਲ ਨਹੀਂ।
ਲੈ
ਲਿਆ।
ਪਾਣੀ ਦੇਵਾਂ?
ਰੋਟੀ ਨਹੀਂ ਖਾਧੀ ਸਵੇਰ ਦੀ?
ਆਏ ਦਵਾਂ।
ਲੈ ਰੋਟੀ।
ਮੇਰੇ ਹਿਸਾਬ ਨਾਲ ਲਾਣੇ ਪਹਿਲੇ ਅਲਮਾਰੀ ਵਾੜ ਦਿੰਦੇ
ਸਵੇਰ ਦੇ ਤੁਸੀਂ ਬਾਹਰ ਆ।
ਉਹਨੇ ਕੋਈ ਬਾਤ ਨਹੀਂ, ਉਹ ਹਾਂ
ਜਾਂ ਪੇਟੀ ਵਾੜਾਂਗੇ ਥੱਲੇ।
ਅੱਛਾ, ਇਹ ਤਾਂ ਵਧੀਆ ਸਕੀਮ ਲਾਈ ਤਾਂ।
ਆਇਓ, ਦਵਾਂ ਰੋਟੀ, ਕੋਈ ਨਾ।
ਵਾਹ ਓਏ,
ਆ ਤੇ ਉੱਤੇ ਦੋ ਆ ਜਾਣੀਆਂ ਥੱਲੇ ਦੇਖੇ ਆ।
ਮੈਂ ਕਹਿੰਦੀ
ਆ ਜਾਓ ਫਿਰ ਦੂਜਾ ਵੀ ਲਾ ਲਈਏ। ਉਹ ਦੂਜਾ ਚਲਾਉਣਾ ਜਿੱਦਾਂ ਲਾਇਆ।
ਬਣਾਉਣ ਵਾਲੀ ਆ।
ਦੇ ਦੇ
ਯਾ ਯਾ।
ਡਾਲਾ ਸੰਗਲਾ ਲਾਉਣਾ ਪੈਣਾ।
ਕੀ ਲਿਆਉਣਾ ਪੈਣਾ?
ਮਤਲਬ ਇਹ ਆ ਕਿ ਡਾ- ਡਾਲਿਆ ਇੱਥੇ ਏਦਾਂ ਸੰਗਲਾਂ ਤੇ ਲਾਓ।
ਆਉਣੀ ਨਹੀਂ।
ਆਹ ਸੰਗਲਾਂ ਤੇ ਲਾਓ।
ਆ ਗਈ ਆ।
ਅੱਛਾ, ਆ ਗਈ। ਨਹੀਂ, ਹੁਣ ਨਿਕਲਣੀ ਨਹੀਂ, ਟਾਇਰ ਆ ਨਾ।
ਯਾਰ ਸਮਾਨ ਅੱਧਾ ਵੀ ਨਹੀਂ ਆ ਹੈ ਤੇ ਭੰਗੂੜੇ ਗਏ ਇੱਕ ਜਿਹੜਾ ਲਾਏ ਇਹਨਾਂ ਤੇ ਆਏ ਦੋ ਗੱਡੇ ਨਾਲ ਸਮਾਨ ਆਪ
ਯਾਰ ਇਹਦੇ ਵਿੱਚ ਇਹਦੇ ਵਿੱਚ ਕੱਪੜੇ ਰੱਖਣੇ ਸੀ। ਉਹ ਗੱਠੇ ਲੈ ਜਾਣੀ ਨਹੀਂ, ਉਹ ਮਰੀ ਗੱਠਾਂ ਬਣਾਈਆਂ ਉਹਦੇ ਕੋਲ ਵੀ ਗੱਠਾਂ ਬੰਨੋ। ਇੱਥੇ ਰੱਖੋ ਗੱਠਾਂ, ਇੱਥੇ ਰੱਖੋ, ਇੱਥੇ ਰੱਖ, ਇੱਥੇ ਗੱਠਾਂ
ਆਹੋ। ਕਿੱਥੇ? ਆਹੋ, ਡਾਲੇ ਤੇ ਰੱਖ।
ਰੱਖ।
ਉਹ ਤਾਂ ਠੀਕ ਹੈ, ਹੋਰ ਕੋਈ ਥੋੜਾ ਮੋਟਾ ਸਮਾਨ ਹੈਗਾ ਦਵੋ ਵਿੱਚ ਵਾੜ ਦਈਏ।
ਧੂਆਂ ਧੂਆਂ ਭਾਈ
ਆ ਹੈ, ਆਹ ਸਟੈਂਡ, ਸਟੈਂਡ ਭਾਜੀ।
ਧੂੰਆਂ ਤਾਂ ਉੱਤੇ ਰੱਖ ਲੈਂਦੇ ਆ ਇਹਦੇ ਵਿੱਚ। ਸਟੈਂਡ ਵੀ ਰੱਖਦੇ ਆ। ਸਟੈਂਡ ਵੀ ਰੱਖਦੇ ਆ।
ਉੱਬੀ ਕਾ
ਦੋ ਵੀ ਕਾਰਡ।
ਇਹ ਦੋ ਵੀ ਗਾੜ।
ਪੰਡਾ ਤੋਂ ਲੱਗਦਾ ਉਦਾਂ ਦਾ ਸਮਾਨ ਆ ਤੇ ਨਹੀਂ ਕੀਤਾ ਸਮਾਨ।
जी कल इतना कपड़ा और आएगा। बीबी जी, कल इतना कपड़ा और आएगा धोने के लिए।
ਉਹ ਇਹ ਡਿੱਗ ਪਿਆ।
ਇਹ ਡਿੱਗ ਜਾਣਾ।
ਨਾ ਨਾ, ਰੱਸੀ ਪਾ ਲੈਣੀ ਹੈ।
ਇਹ
ਅੱਛਾ, ਹੋਰ ਹੁਣ ਧੂੰਆਂ ਲਿਆ ਉੱਤੋਂ ਚੱਕ ਕੇ।
ਧੋਆ ਚਾਹੀਦਾ ਆਪਣੀ ਆ ਵੀ ਰੱਖ ਲਈ।
ਆ ਵੀ ਰੱਖ ਧੋਣਾ
ਇਹ ਪਹਿਲਾਂ ਰਖਾਉਣਾ ਸੀਗਾ।
ਧੂੰਆਂ ਉੱਪਰ ਪਈਆਂ।
ਹਾਂ,
ਭਾਈ ਆਹ ਧੋ ਉੱਤੇ ਆ।
ਦੋਨੇ ਹੀ ਆ।
ਆ ਵੀ ਆ
ਮੈਨੂੰ ਲੱਗਦਾ ਟੁੱਟ ਗਿਆ ਇਹ ਵਾਲਾ ਸਟੈਂਡ।
ਨਹੀਂ ਨਹੀਂ,
ਹਾਂ ਦੇ ਨਿਕਲ ਗਿਆ।
ਟੁੱਟਿਆ ਨਹੀਂ ਆ, ਉਦਾਂ ਨੱਟ ਗਿਆ,
ਨਟ ਨਿਕਲ ਗਏ ਆ। ਇਹ ਨਟ ਖੁੱਲੇ ਆ, ਨਿਕਲ ਗਿਆ।
ਚੱਲ ਰੱਖ ਦੋ ਫਿਰ, ਉੱਥੇ ਜਾ ਕਰਾਂਗੇ ਸੈਟਿੰਗ।
ਆ ਨਟ ਡਿੱਗ ਗਿਆ।
ਨਟ ਕਿੱਥੇ ਗਿਆ ਤਾਂ ਇੱਥੇ ਡਿੱਗਿਆ ਹੋਣਾ ਯਾਰ।
ਆਹ ਆਹ ਨਟ ਖੁੱਲ ਗਏ ਦੋਨੇ,
ਦੇਖ ਲੈਨੇ ਕੋਈ ਨੀ।
ਨਾ ਦੋ ਇੱਥੇ ਬੱਚੇ ਹੋਣੇ ਆ।
ਦੋ ਨਟ ਖੁੱਲੇ ਇਹਦੇ।
ਆ ਗੱਡੀਆਂ ਚਲਾਉਣਾ
ਉਹ ਕੂੜੇ 'ਚ ਨਾ ਹੋਵੇ, ਹੈਂ, ਉਹ ਵਾਲੇ 'ਚ।
ਨਾ ਤਾਂ ਉੱਥੇ ਸੀਗੇ ਨਾਟੇ ਦੇ।
ਯਾਰ, ਇਹ ਲੈਣਾ ਤੁਹਾਨੂੰ
ਆ ਲਈ ਫਿਰ ਲੋਹੋ ਵਿੱਚ। ਮੈਂ ਕਹਿਣ ਲੱਗਾ ਸੀ ਉਹ ਏਸੀ ਦਾ ਚੱਕਣਾ ਭਾਜੀ, ਡਰਮ ਜਿਹਾ, ਏਸੀ ਦਾ ਡਰਮ ਜਿਹਾ ਚੱਕਣਾ ਭਾਜੀ, ਉਹ ਆਪਾਂ
ਤੂੰ ਪਹਿਲਾਂ ਟਾਪੂ ਟਾਪੂ ਦਿਖਾ
ਗੱਡੀ 'ਚ ਰੱਖ ਲਈਏ ਨਾ ਉਹ।
ਆਹੋ, ਮੈਂ ਤਾਂ ਕਹਿਣ ਡਿਆ ਅੱਗੇ।
ਭਾਜੀ ਉਹ ਫੋਨ ਨੀ ਚੱਕਦਾ ਪਿਆ। ਮੈਂ ਕਿਹਾ ਮੁੰਡਾ ਫੋਨ ਨੀ ਚੱਕਣ ਡਿਆ, ਉਹ ਜਿਹੜਾ ਏਸੀ ਲੱਗਾ ਹੋਇਆ ਜੀ।
ਪੁੱਤ ਆਪਣੇ ਘਰੇ ਚੱਲਾ ਹੋ, ਆਪਾਂ ਜਿੱਥੇ ਕਰ ਲਿਆ। ਹਾਏ ਰੱਬਾ, ਮੈਂ ਕੀ ਕਰਾਂ ਉਹਦਾ ਮੁੰਡੇ ਦਾ ਕੀ ਕਰਾਂ?
ਪਾਣੀ।
ਮੈਂ ਕੀ ਕਹਿੰਨੀ ਆ?
ਦਊਗਾ ਤਾਂ ਫੇਰ ਹੀ ਆ।
ਮੈਂ ਕੀ ਕਹਿੰਦੀ?
ਫੇਰ ਲਈ ਫੋਨ ਵੀ ਤੈਨੂੰ ਘਰ ਵਾਲੀ।
ਆ ਵੀ ਕਰਨ ਡਏ ਆ ਭਾਂਡੇ। ਮੰਨੂ ਕਹਿੰਦਾ ਮੈਂ ਵੀ ਨਾਲ ਜਾਣਾ। ਚੱਲਦੇ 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 ਚੱਲਦੇ, ਆਪਾਂ ਵੀ ਚੱਲੇ ਹੀ ਆ ਬਸ। ਆਓ ਮੇਰੇ ਪੁੱਤ, ਕਿੱਧਰ ਗਏ? ਆਪਾਂ ਵੀ ਚੱਲੇ, ਆਪਾਂ ਵੀ। ਇਹ ਤਾਂ ਪਤਾ ਸਮਾਨ ਰੱਖਦੇ, ਇਹ ਤਾਂ ਸਮਾਨ ਰੱਖਦੇ ਪਏ ਉਹ।
ਏਸੀ ਚੱਕਣਾ ਹੁਣ ਆਪਾਂ,
ਏਸੀ
ਉਹ ਵੀ ਰੱਖਣਾ ਆਹੋ।
ਉਹ ਵੀ ਅੱਛੀ ਰੱਖ ਦੇਣਾ। ਮੈਂ ਕਿਹਾ ਜੇ ਕੋਈ ਕਬਾੜੀ ਆਪਾਂ ਨੂੰ ਦੇਖਦਾ, ਉੱਥੋਂ ਸਮਾਨ ਚੁਕਾ ਦਈਏ।
ਏਸੀ
ਆ ਪੋਚਾ ਲੈ ਗਏ ਮੇਰਾ,
ਪਾਗਲ ਉਹ, ਤੁਸੀਂ ਤਾਰ ਤੋਂ ਡਿੱਗ ਜਾਣਾ।
ਪੋਚਾ ਲੈ ਗਏ।
ਭਾਈ ਫੜੀ ਯਾਰ ਇਹਨੂੰ, ਕਿੱਥੇ ਰੱਖਣਾ ਇਹਨੂੰ?
ਕਿਹਨੂੰ
ਫੜੋ ਇਹਨੂੰ, ਰੱਖੋ ਜੀ, ਫੜੋ ਇਹਨੂੰ, ਫੜੋ ਤੁਸੀਂ ਏਸੀ ਨੂੰ।
ਰੱਖੋ ਜੀ।
ਮੈਂ ਦੇਖਾਂ ਕਿੱਥੇ ਰੱਖਣਾ, ਕਿੱਥੇ ਰੱਖੀ ਇਹਨੂੰ? ਹੈ
ਇਹਨਾਂ ਦੀਆਂ ਜਾਲੀਆਂ ਹਜੇ ਸੈੱਟ ਕਰਨੀਆਂ, ਹਜੇ ਜਾਲੀਆਂ 'ਚ ਬਹੁਤ।
ਕਿੱਦਾਂ ਕਰੀਏ?
ਮੋਨੀ ਜੀ
ਅੱਧੇ ਲੱਗ ਜਾਣਾ ਉਹ ਤਾਂ ਆਰਾਮ ਨਾਲ। ਮੈਂ ਉੱਧਰ ਬੰਦਾ
ਸਿੱਧਾ ਕਰਕੇ ਰੱਖੋ ਜੂ।
ਕਿੱਦਾਂ ਕਰ ਲਈ ਆ।
ਮਨੋ ਆਪਾਂ ਜਾਣੇ ਆ, ਤਾਂ ਇਹ ਸਟਾਰਟਿੰਗ ਕੀਤੀ। ਹਾਂਜੀ ਜੀ, ਉੱਪਰੋਂ ਸਮਾਨ ਜਿਹੜਾ ਆ ਥੱਲੇ ਸੁੱਟਦੇ ਪਏ ਆ ਮੰਮੀ, ਤੇ ਗਲਾਸ ਪਤਾ ਨਹੀਂ ਕਿੱਥੇ ਸੁੱਟਦੇ ਆ। ਇੱਧਰ ਸਾਡੇ ਡਾਈਟਾ ਡੂਟਾ ਆ। ਗਲਾਸ ਉੱਪਰੋਂ ਥੱਲੇ ਸੁੱਟੇ,
ਹੈ?
ਗਲਾਸ ਉੱਪਰੋਂ ਥੱਲੇ ਸੁੱਟੇ।
ਆਓ ਤੇ ਦੋਨੇ
ਸਿੱਧੀਆਂ ਬਾਜ਼ੀਆਂ ਉੱਪਰੋਂ ਪੈਂਦੀਆਂ ਪਈਆਂ ਕੱਪੜੇ ਦੀਆਂ ਅੱਜ।
ਹੈ
ਮੈਂ ਕਿਹਾ ਅੱਜ ਕੱਪੜਿਆਂ ਦੀਆਂ ਬਾਜ਼ੀਆਂ ਕੋਠੇ ਤੋਂ ਸਿੱਧੀਆਂ ਪੈਂਦੀਆਂ, ਵਿਚਾਰਿਆਂ ਦੀਆਂ ਸੱਟਾਂ ਲੱਗਦੀਆਂ ਹੋਣੀਆਂ।
ਲੱਗਣੀਆਂ ਹੀ ਉਹਨਾਂ ਨੇ।
ਚਲੋ ਜੀ, ਜਦੋਂ ਸਮਾਨ ਕੱਢਣਾ ਉਦੋਂ ਬੜਾ ਔਖਾ ਹੁੰਦਾ।
ਆਹ ਟਾਟ ਨਾ ਜਾ ਫੜੀ, ਉਹ ਪਾੜ ਗਿਆ ਹੈ।
ਉੱਪਰੋਂ ਹੋਇਆ, ਉੱਪਰੋਂ ਨਿਕਲੇ।
ਕੀ ਪਾੜ ਜਾਣੇ ਆ।
ਵਧਾਈਆਂ ਲੈਣ ਵਾਲੇ।
ਵਧਾਈਆਂ ਲੈਣ ਵਾਲੇ ਆ ਗਏ ਵੀ ਬੈਠ ਗਏ ਅਸੀਂ।
ਵਧਾਈ ਦੇ ਦੋ,
ਆ ਦੋ ਵੀ ਘਰ ਵਾਲੇ ਵਧਾਈ,
ਵਧਾਈ ਦਿਓ ਜਲਦੀ ਜਲਦੀ, ਅਸੀਂ ਜਾਣਾ, ਮੀਂਹ ਬੰਨੇ ਤੋਂ ਬੱਦਲਵਾਈ ਆ ਗਈ ਆ।
ਜਲਦੀ ਜਲਦੀ ਵਧਾਈ ਦੋ ਵੀ ਬੱਦਲਵਾਈ ਹੋ ਚੁੱਕੀ ਆ।
ਛੇਤੀ ਛੇਤੀ ਦੋ, ਅਸੀਂ ਜਾਈਏ।
ਹਾਏ ਰੱਬਾ, ਸਾਨੂੰ ਕੁਛ ਨਹੀਂ ਸਮਝ ਆਉਂਦੀ ਅਸੀਂ ਕਰ।
ਨਹੀਂ, ਮੇਰੇ ਨਾਲ ਦੀਆਂ ਉੱਥੇ ਖੜੀਆਂ ਨਹੀਂ, ਮੈਂ ਜਾਣਾ ਹੈ। ਛੇਤੀ ਛੇਤੀ ਤੋਰੋ।
ਬੀਬੀ, ਸਾਡੇ ਕੋਲ ਹੈ ਨਹੀਂ ਵਧਾਈ।
ਇੰਨਾ ਲੇਟ ਦੱਸ।
ਨਹੀਂ ਬੀਬੀ, ਹਜੇ ਔਖਾ।
ਨਹੀਂ, ਤੂੰ ਐਡੇ ਵੱਡੇ ਖਾਨਦਾਨ ਤੋਂ ਆ, ਨਹੀਂ ਐਡੇ ਖਾਨਦਾਨ ਨਹੀਂ, ਐਡਾ ਤੇਰੇ ਕੋਠੀ ਪਈ, ਮਹਿਲ ਪਏ।
ਆਹ ਤੇ ਮਹਿਲ ਮੇਰਾ, ਮਹਿਲ ਮਦਾਰਿਆਂ 'ਚ ਮੈਂ ਰਹਿੰਦੀ।
ਤੇਰੇ ਏਡੇ ਏਡੇ ਮਹਿਲ ਪਏ, ਨਹੀਂ ਤੂੰ ਦੱਸ ਦੇਣ ਲੱਗੀ ਕਿੱਦਾਂ ਕਰਦੀ ਪਈ।
ਨਹੀਂ ਭੈਣੇ, ਹਜੇ ਮੇਰੇ ਕੋਲ ਨਹੀਂ ਹੈਗੇ ਪੈਸੇ, ਨਹੀਂ ਹੈਗੇ। ਕਿਉਂ ਦੁਖੀ ਕੀਤਾ ਭੈਣੇ ਸਾਨੂੰ?
ਨਹੀਂ, ਤੁਸੀਂ ਘਰ ਵੀ ਤਾਂ ਖਰਚਾ ਕਰਦੇ ਹੀ ਆ, ਮੇਰੇ ਵੇਰੀ ਤੁਸੀਂ ਕਹਿੰਦੇ ਹੈ ਨਹੀਂ ਦੱਸ। ਤੁਸੀਂ ਵੀ ਖੁਸ਼ ਹੋ ਕੇ ਵਧਾਈ ਦੇ ਦਿਆ ਕਰੋ।
ਭੈਣੇ, ਸਾਡੇ ਤੋਂ ਇੰਨਾ ਖਰਚਾ ਨਹੀਂ, ਭੈਣੇ, ਸਾਡੇ ਤੋਂ ਇੰਨਾ ਪੈਸਾ ਨਹੀਂ ਨਾ ਹੈਗਾ ਕਿ ਅਸੀਂ ਵਧਾਈਆਂ ਦਈਏ।
ਅੱਜ ਤਾਂ ਮੇਰਾ ਪਾਰਸ ਵੀ ਖਾਲੀ ਪਿਆ, ਮੈਂ ਕੀ ਕਰਾਂ ਦੱਸ, ਇਹਦੇ ਵਿੱਚ ਕੀ ਆ?
ਆਏ ਹਾਏ, ਪੈ
ਕਾਗਜ਼ ਪੱਤਰ ਹੀ ਆ ਅੜੀਏ।
ਪੈਸੇ ਹੀ ਆ ਇਹ 'ਚ।
ਪੈਸੇ ਹੀ ਆ, ਆਹ ਪੈਸੇ ਆ।
ਆਹੋ, ਇਹ ਪੈਸੇ ਆ ਤੁਹਾਡੇ।
ਹੂੰ।
ਇੱਕ ਇੱਕ ਰੁਪਈਆ ਹੈਗਾ ਇਹਦੇ 'ਚ, ਇੱਕ ਇੱਕ ਰੁਪਈਆ।
ਹੈਂ? ਨੋ, ਚਾਬੀ ਆ ਜਿੰਦੇ ਦੀ ਮੇਰੇ ਘਰ ਦੀ, ਜਾ ਕੇ ਜਿੰਦਾ ਵੀ ਖੋਲਣਾ। ਹੋਰ ਟਾਈਮ ਬਹੁਤ ਹੋ ਜਾਂਦਾ।
ਟਾਈਮ ਬੜਾ ਹੋਈ ਜਾਂਦਾ।
ਮੇਰੀ ਫੋਟੋ ਆ, ਮੇਰੇ ਮੇਰੇ ਘਰ ਵਾਲੇ ਦੀ ਆ ਇਹ।
ਹੂੰ।
ਦੇਖਿਆ?
ਹੂੰ।
ਠੀਕ ਆ।
ਠੀਕ ਆ।
ਸਹੀ ਆ ਨਾ?
ਸਹੀ ਆ।
ਬਿੱਲ ਵਾ ਨਵੇਂ ਆਏ ਆ।
ਇਹ ਆ ਜੀ ਬੀਬੀ ਕਿਰਨ ਬਾਲਾ ਵਧਾਈ ਲੈਣ।
ਵਧਾਈ ਲੈਣ ਆਈ ਆ।
ਆ ਇਹਦਾ ਜਵਾਕ ਹੋਇਆ ਵੀ ਨਹੀਂ, ਤੁਸੀਂ ਵਧਾਈ।
ਆ ਦੇਖੀ ਤਾਂ ਕੁੜੀ ਕਾਹਦੇ ਕਿਹਦੇ ਵੈਲੋ, ਮਾੜੇ ਜਿਹੇ ਪੜ੍ਹ ਕੇ ਸੁਣਾਈ ਕਦੇ, ਮੈਨੂੰ ਤਾਂ ਆਉਂਦਾ ਵੀ ਨਹੀਂ ਪੜ੍ਹਨਾ। ਦੱਸੀ ਜਲਦੀ ਜਲਦੀ।
ਇਹ ਜੇ ਇੱਥੇ ਦੇ ਆ ਤੇ ਇੱਥੇ ਦੇ ਹੀ ਹੋਣਗੇ।
ਉਹੀ ਤਾਂ ਹੀ ਤਾਂ ਪੁੱਛਦੀ ਪਈ ਆ।
ਕੀ ਆ ਗਿਆ?
ਇੱਕ ਪਾਸੇ ਤਾਂ ਖਾਈ ਜਾਂਦਾ ਉਹਨੂੰ।
ਸ਼ੈਂਪੂ ਆ ਗਿਆ,
ਚੱਕ ਦਿਓ, ਚੱਕ ਲਓ ਹੁਣ।
ਸ਼ੈਂਪੂ ਆ ਗਿਆ।
ਭਾਈ ਘੜੀਸਿਓ ਨਾ ਇਹਨੂੰ, ਰੰਗ ਸਾਰਾ ਹੀ ਖਰਾਬ ਹੋ ਜਾਣਾ ਇਹਦਾ, ਚੱਕ ਕੇ ਲੈ ਕੇ ਜਾਣੀ ਪੈਣੀ ਇਹ।
ਨਹੀਂ, ਪਿੱਛੋਂ ਚੱਕ ਲੈਣ ਦੇ ਉਹਨੂੰ, ਚੱਕ ਲੈਣ ਦੇ ਪਿੱਛੋਂ।
ਚੱਲ
ਰੱਖੀ ਆ, ਰੱਖੀ ਆ।
ਉਹ ਚੱਕ ਲੂਗਾ ਪਿੱਛੋਂ, ਮੇਰੇ ਤੋਂ ਨਹੀਂ ਚੱਕ ਹੋਈ ਟੇਢੀ ਤਾਂ ਕਰ ਲਈਏ।
ਭਾਰੀ ਆ ਓਏ।
ਥੱਲੇ ਰਾ ਨਾ ਹੱਥ ਥੱਲੇ ਰੱਖੀ।
ਮੈਂ ਸਾਈਡ ਕਰ ਲਾ, ਅਲਮਾਰੀ ਲੈ ਕੇ ਲੱਗੇ ਹੁਣ।
ਚਲੋ ਬਸ, ਜ਼ਿਆਦਾ ਤਾਂ ਨਹੀਂ ਚੱਕ। ਹਾਂ।
ਮੰਮੀ, ਮੈਂ ਇੱਧਰ ਇਕੱਲੇ ਹੋ ਜਾਣਾ, ਉੱਧਰ ਚੱਲ ਜਾਓ।
ਨਹੀਂ ਯਾਰ, ਥੱਲੇ ਤੋਂ ਨਹੀਂ ਭਾਰਾ ਆ ਇਹ।
ਚੱਕ ਲੈਣੀ ਆ।
ਪਾਗਲ ਮੜਿਆ ਹੱਥ ਪਵਾ ਤੁਸੀਂ ਇੱਧਰ।
ਮੈਂ ਚੱਕ ਲੈਣੀ, ਰਹਿਣ ਦੋ, ਕੋਈ ਨਾ ਚੱਕ ਲੈ।
ਭਾਜੀ ਪਵਾ ਦੇ। ਮੰਨੀ ਪਿੱਛੇ ਹੋ ਜਾ ਓਏ, ਚੀਜ਼ਾਂ ਪਰੇ ਕਰ ਲਾ।
ਮੈਂ ਸਾਈਡ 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 ਭੱਜੋ ਜਾ, ਹੱਥ ਧੋ ਗਿਆ।
ਚਲੋ ਹੋ ਜਾਓ ਸਿੱਧੇ।
ਆ ਅਲਮਾਰੀ ਨੂੰ ਕੀ ਹੋ ਗਿਆ ਪਿੱਛੋਂ?
ਰੰਗ ਲਿਆ, ਰੰਗ ਲਿਆ।
ਚੱਲ ਜਾਣੀ।
ਉਹ ਡਾਲਾ ਤੇ ਖੋਲਿਆ ਨਹੀਂ,
ਡਾਲਾ ਦਾ ਖੋਲਿਆ ਨਹੀਂ।
ਭੁੱਲਰ ਦਾ।
ਰੱਖੋ ਇੱਧਰ।
ਨਹੀਂ ਰੱਖਣੀ।
ਉਹ ਡਾਲਾ ਖੋਲੋ।
ਇੱਕ ਮਿੰਟ ਬਸ।
ਹੱਥ ਪਾ ਲਓ।
ਲੈ ਲਈ।
ਆ ਜੇ ਯਾਰ, ਚੱਲ ਚੱਲ ਚੱਲੀ ਉੱਧਰ ਨੂੰ।
ਬਸ ਤਾਂ ਏਦਾਂ ਨਹੀਂ ਲਾਉਣੀ, ਚੱਕਣੀ ਆ ਇਹ।
ਇਹ ਸਿੱਧਾ ਪਾਸਾ ਤਾਂ ਆ ਭਾਜੀ।
ਚਲੋ, ਮੈਂ ਥੱਲੇ ਕੁਛ ਰੱਖ ਨਹੀਂ ਦਿੱਤਾ ਉਹਦੇ।
ਹੈ।
ਉਹ ਗੱਦਾ ਜਿਹਾ ਰੱਖਿਆ ਭਾਜੀ, ਉਹ ਗੱਦਾ ਜਿਹਾ ਰੱਖਿਆ ਥੱਲੇ।
ਗੱਦਾ ਗੁੱਦਾ ਉਹ ਥੱਲੇਲਾ ਪਾਸਾ ਦਾ ਆ।
ਇੱਕ ਮਿੰਟ, ਗੱਦਾ ਜਿਹਾ ਕਰ ਲੈਂਦੇ।
ਫੜ ਕੇ ਰੱਖ। ਕੁਛ ਨਹੀਂ ਹੋਇਆ ਯਾਰ, ਉਹਨੂੰ ਘੱਟਾ ਪਿਆ ਆ।
ਥੱਲੇ ਚੱਕ ਕੇ।
ਅਰੇ ਚੱਕੋ ਮਾੜੀ।
ਆ ਲੋ, ਆਹ ਥੱਲੇ ਰੱਖ ਲਓ ਭਾਜੀ।
ਚਲੋ, ਥੱਲੇ ਰੱਖ ਲਓ ਯਾਰ।
ਯਾਰ ਸਾਰੀ ਸਾਰੀ ਮੈਂ ਜੋੜ
ਧੱਕ ਦੇ। ਧੱਕ ਦੇ ਉਹ ਹੋ ਹੋਰ ਮਾਰ ਦੇ, ਮਾਰ ਦੇ, ਮਾਰ ਦੇ,
ਮਾਰੀਏ ਜੋਰ। ਚਲੋ, ਇੰਨਾ ਕੰਮ ਆ।
ਬਸ ਸ਼ੁਕਰ ਆ।
ਮਾਰ ਦੇ, ਮਾਰ ਦੇ, ਮਾਰ ਦੇ।
ਕਰ ਲੋ ਵੀ ਥੋੜੇ ਥੋੜੇ ਜਾਣੇ, ਮੈਂ ਹੈਗਾ ਥੱਲੇ।
ਮੈਂ
ਦੇਖੋ, ਉਹ ਕੱਪੜਾ ਕਰ ਲਓ ਥੱਲੇ ਇਹਦੇ।
ਗੱਡੀ ਗਾਂਹ ਜਾਣੀ ਆ ਹੁਣ।
ਕਹਿੰਦਾ ਮੈਂ ਹੈਗਾ ਇਕੱਲਾ ਹੀ।
ਥੱਲੇ
ਮਾੜੀ ਜਿਹੀ ਹਿਲਾਉਣੀ ਪੈਣੀ ਆ, ਫੇਰ ਜਾਣੀ ਤਾਂ।
ਆ ਥੱਲੇ ਕੱਪੜਾ ਕਰ ਲਈ ਮਾਪੇ ਲਾਡੀ।
ਹੁਣ ਮੰਮੀ ਕਿੰਨਾ ਕੁ ਕੱਪੜਾ ਕਰੀਏਗੀ?
ਨਹੀਂ ਨਹੀਂ, ਉਹ ਥੱਲੇ ਦੇ ਦਿਓ ਮਾੜਾ ਜਿਹਾ ਅੱਗੇ ਨੂੰ ਤੇ ਇਹ ਰੱਖ ਚੱਲ।
ਜਿਹੜੀ ਪੁਰਾਣੀ ਹੈ ਨਹੀਂ ਸੀਗੇ।
ਚੱਲ ਕੋਈ ਨੀ।
ਹੈਂ?
ਕੋਈ ਨਾ, ਧੋ ਲਾਂਗੇ ਬਈ। ਇਹ ਚੀਜ਼ ਤਾਂ ਨਾ ਸਕ੍ਰੈਚ ਪੈਣਗੇ।
ਇਹ
ਬਸ।
ਸਮਾਨ ਦੋ ਮਹੀਨੇ ਹੋਏ ਲਿਆਂਦੇ, ਦੋ ਮਹੀਨੇ ਹੋਏ ਲਿਆਂਦੇ ਸਾਰਾ ਸਮਾਨ।
ਇਧਰ ਬੈੱਡ ਬਾਜੀ ਹੈ।
ਹੁਣ ਨਵੇਂ ਸ਼ੀਸ਼ਾ ਸ਼ੀਸ਼ਾ ਬਚਾ ਕੇ ਸ਼ੀਸ਼ਾ ਉਧਰ ਨੂੰ ਕਰਨਾ ਸੀ ਆਪਾਂ।
ਨਾ ਨਾ, ਉੱਧਰ ਟੁੱਟਣ ਦਾ।
ਚਲੋ ਕੋਈ ਗੱਲ ਨਹੀਂ, ਬੈਠ ਐਸਾ ਸਵਾਮ ਐ ਸਵਾਮ।
ਇੱਧਰ ਗੱਦਾ ਗੱਦਾ ਪਾਓ। ਉਹ ਗੱਦਾ ਫੜਾ। ਚਾਚੀ, ਉਹ ਬਰੀਕ ਗੱਦੇ ਫੜਾ।
ਇਹ ਪੈਨੇ ਸੀ।
ਗੱਦੇ ਫੜਾ, ਗੱਦੇ।
ਆ ਗੱਦੇ, ਆ ਦੇ ਦਿਓ, ਆ ਗੱਦੇ ਦੇ ਦਿਓ।
ਇਹ ਮੈਂ
ਆ ਗੱਦੇ ਦੇ ਦੇ।
ਮੰਮੀ ਵੀ ਅੱਗੇ ਹੁਣ ਐ ਕਰ ਲੱਗੀ।
ਸਿੱਧੀ ਫੁੱਲ ਆ ਗਿਆ।
ਮੈਨੂੰ ਆਪਣਾ ਸਵੀਮਿੰਗ ਪੂਲ ਵਿੱਚ ਹੀ ਰੱਖ ਲਾ, ਉੱਥੇ ਜਾ ਕੇ ਤੈਨੂੰ ਭਰ ਕੇ ਦੇਵਾਂਗੇ।
ਆ ਕਰ ਲੋ ਹੈ।
ਆ ਵੀ ਰੱਖ ਦੇ।
ਇਹਨੂੰ ਕੋਠੇ ਤੇ ਭਰ ਫੂਕ ਮਾਰਦਾ ਉਹਦੇ।
ਆਹੋ।
ਸਹੀ ਆ।
ਤੇਰਾ ਫੂਕੀਆਂ ਮਾਰਦਾ, ਫੂਕੀਆਂ ਮਾਰਦਾ, ਫੂਕੀਆਂ ਮਾਰਦਾ।
ਇਹ ਨਾਲ ਹੀ ਤੰਬੂ ਛਾਏ ਹੋਏ ਕਿਤੇ ਥੱਲੇ ਉੱਤੇ ਕੱਢ ਲੈ ਵਿੱਚੋਂ।
ਹਾਂ ਤੇ ਦੋ ਆਈ ਸੀ।
ਤੀਜਾ।
ਹੁਣ
ਤੀਜਾ ਕੋਠੇ ਤੇ ਸੀਗਾ, ਪੇਟੀ ਤੇ।
ਆ ਠੀਕ ਹੈ, ਕੱਢ ਲਿਆਉਣੀ।
ਮੁੱਤੋਂ ਬੈੱਡ। ਚਲੋ, ਬੈੱਡ ਤਾਂ ਬਹੁਤ ਹਲਕੇ ਹੋ। ਆ ਜਾਓ।
ਬਸ ਸਹੀ ਆ, ਰੱਖ ਤਾ ਅੱਗੇ, ਸ਼ੁਕਰ।
ਬਾਕੀ ਲਿਫਾਫੇ ਲਫੂਫੇ ਲਾ ਦੇ।
ਹੁਣ ਇੱਕ ਜਣੀ ਜਨਾਨੀ ਸਾਡੇ ਨਾਲ ਜਾਓ ਸਫਾਈ ਕਰਨ।
ਜਨਾਨੀ।
ਯਾਰ, ਉਹ ਤੇ ਸਾਡੇ ਆਉਣਾ।
ਮੇਰੇ ਤੋਂ ਝਾੜੂ ਪਰ
ਕਹਿੰਦਾ ਮੈਂ ਤਾਂ ਨੀ ਝਾੜੂ ਵੱਜਦਾ। ਨਹੀਂ, ਉਦੋਂ ਤਾਂ ਕਹਿੰਦਾ ਸੀ ਮੈਂ ਤਾਂ ਬਾਬੇ ਭਾਈ ਨੇ ਕਰ ਲੈਣੀ, ਹੁਣ ਕੀ ਹੋ ਗਿਆ?
ਆ ਕੇ ਆਏ ਜਾ ਕੇ ਸਮਾਨ ਦੇ, ਕਿੰਨਾ ਖਲਾਰਾ ਪਿਆ ਉੱਥੇ, ਕਰਨੀ ਪੈਣੀ ਸਫਾਈ।
ਇਹ ਆ ਦਿੱਤੀ ਆ।
ਹੂੰ ਹੂੰ
ਕੀ ਕਹਿੰਦਾ, ਇੱਕ ਜਨਾਨੀ ਨਾਲ ਜਾਓ। ਆਏ ਰੱਬਾ।
ਉੱਨੀ ਸੌ ਅਠਾਨਵੇਂ ਮਾਡਲ ਦੇ ਬੈੱਡ ਥੱਲੇ ਲਾਈਏ।
ਮੇਰੇ ਆ ਉਹ।
ਮੰਮੀ ਮੰਮੀ ਕਹਿੰਦੀ ਮੇਰੇ ਆ।
ਮੇਰੇ ਆ। ਉਹ ਮੈਂ ਕਹਿੰਦਾ ਲਿਓ ਲਿਆਂਦੇ ਨਾ ਲਿਆਂਦੇ ਇੱਕ ਬਰਾਬਰ ਹੀ ਆ, ਉਹ ਜਾਂਦੇ ਨਾ ਕਿੱਧਰ ਜਾਣਾ।
ਚੱਲ ਰਹਿਣ ਦੇ ਨਾਲ ਜਾਂ ਉਹ ਰਹਿਣ ਦੋ ਉੱਥੇ।
ਨਹੀਂ ਨਹੀਂ ਲੈ ਕੇ ਜਾਣੇ, ਫੇਰ ਦੁਬਾਰਾ ਕਿੱਦਾਂ ਲੈ ਕੇ ਜਾਣੇ ਆ?
ਲੈ ਜਾਣੇ ਹੀ ਨਹੀਂ, ਇਹ ਦੇ ਦੋ ਕਿਸੇ ਨੂੰ।
ਕਿਉਂ?
ਲੈ
ਅਹ ਪੈਸੇ ਵਾਧੂ ਆਏ ਆ, ਪਤਾ ਮੁੰਡੇ ਨੇ ਲਿਆਉਣੀ ਆ ਚੀਜ਼ ਹਜੇ ਕੋਈ, ਆਪ ਤਾਂ ਕੋਈ ਟੈਨਸ਼ਨ ਹੀ ਨਹੀਂ ਹੈ।
ਲੈ ਲਾ, ਦੇਖ ਲਾ ਕਿਸੇ ਪਾਸੇ ਵੀ ਜੀਣ ਦਿੰਦਾ।
ਚੁੱਪ।
ਸਾਰਾ ਕੁਝ ਬਣਾਇਆ ਮੈਂ, ਸਾਰਾ ਕੁਝ।
ਰੋਬ ਆ ਕੋਈ?
ਲੜੋ।
ਆਹੋ, ਰੋਬ ਆ ਕੋਈ ਬਣਾਉਣਾ, ਆਪਣੇ ਲਈ ਬਣਾਉਣਾ ਕੋਈ।
ਕੀ ਉਹ ਕਹਿੰਦਾ ਹਵਾ ਪਾ ਰਹੇ ਇਹਦੇ ਨਾਲ
ਉਹ ਭਰਾਵਾ ਇੱਥੇ ਹਵਾ ਭਰਦਾ ਪਿਆ ਨਹੀਂ।
ਸਾਡੀਆਂ ਦਾ ਹਵਾ।
ਉਹਦੇ ਤੇ ਚਾਰ। ਇਹ ਤਾਂ ਲੈ ਆਉਣਾ ਹੈ ਇਹਨੇ ਪੱਤਾ ਜਿਹਾ।
ਕੱਢੀ ਯਾਰ, ਚੱਲ ਤਾਂ ਨਹੀਂ ਛੱਡ ਦਿੱਤਾ, ਚੱਲ ਚੱਲ ਹਾਂ ਛੱਡ ਦੇ,
ਛੱਡ ਦੋ। ਆ ਧਿਆਨ ਨਾਲ
ਫਸ ਗਿਆ, ਫਸ ਗਿਆ, ਚੱਲ ਚੱਲ।
ਚੱਲ ਗਿਆ, ਛੱਡ ਦੇ।
ਐ ਹੱਥ ਵਜਾਈ।
ਭਰਾਵਾ ਪਤਾ ਨਾ ਜੇ ਫਸ ਗਿਆ ਤਾਂ ਡਿੱਗਣ ਦਾ ਡਰ ਆ।
ਕਰਤਾ ਪੈਕ।
ਵਾਹ ਵਾਹ, ਜਾਲਾ ਕਿੰਨਾ ਲੱਗਾ ਪਿਆ।
ਵਾਹ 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 ਵਾਹ, ਧਿਆਨ ਨਾਲ।
ਝਾੜੂ
ਹੂੰ ਚੱਲ ਜਿੰਮ ਲਾਈਏ, ਜਿੰਮ ਲਾ ਤੇਰਾ ਜਿੰਮ ਲਾ, ਚੱਲ ਲਾ ਅੱਧਾ ਲਾ ਲੰਮੇ ਪੈ, ਉੱਤੇ ਪੈਰ ਤੇ ਲੱਗ ਜਾਣੀ ਸਿਲਟ।
ਜੱਜ
ਉਹ ਤੇ ਇਹਨੂੰ ਮੁੰਡਾ ਕਰ ਮਾੜਾ ਜਿਹਾ,
ਨਾ ਨਾ ਕਰ ਏਦਾਂ ਕਰ,
ਝਾੜਾ ਇਹਨੂੰ ਮਾੜਾ ਜਿਹਾ, ਟੁੱਟ ਹੀ ਗਿਆ ਵਿਚਾਰਾ।
ਉਹ
ਤੇਰੇ ਵੱਜਣਾ ਹੀ ਮੂੰਹ ਤੇ।
ਐਵੇਂ
ਚੱਲ ਮੈਂ ਬਾਹਰ ਹੱਥ ਰੱਖੀ ਇੱਥੇ ਹੈ।
ਛੱਡ ਦੇ।
ਚੱਲ।
ਕੀ ਕਰਤਾ? ਔਖਾ।
ਅੱਜ ਆਈਆਂ ਜਿਹੜੀਆਂ ਆ।
ਹੂੰ ਲੰਮਾ ਪਾ ਮੈਂ ਕੱਟੀ ਨੂੰ।
ਨਾ ਆਹ ਲੰਮਾ ਪਾ ਲਾ ਲੈ, ਥੱਲੇ ਹੋਈ ਨਾ।
ਓਕੇ ਚਲੋ
ਗੱਬੇ ਜਿਹਾ ਕਰਦਾ ਮੜ ਕੇ ਉਹ ਗੱਬੇ ਕਰ ਲਾ।
ਮੈਂ ਬੈੱਡ ਉੱਤੇ ਚਾਦਰ ਪਾ ਦੇਣੀ ਸੀ ਪਹਿਲਾਂ,
ਪਾਲਾ ਆ ਪਾਲਾ ਦੇਵਾ
ਮੈਨੂੰ ਕੀ ਫਾਇਦਾ,
ਕੋਈ ਨਹੀਂ, ਹੁਣ ਜੋ ਮਰਜ਼ੀ
ਟੱਪ ਲੱਗ ਗਏ
ਪਾ ਲੈਣੀ।
ਪਾਈ ਜਾਵੇ।
ਬੈੱਡ ਤੇ ਉਹਦੇ।
ਚੱਲ ਇੱਧਰ ਆ ਜਾ, ਇੱਦਾਂ ਹੀ ਆ ਜਾ।
ਲੈ ਲੈ ਚੱਕ।
ਆਇਆ ਬਾਥਰੂਮ। ਕੀ? ਆ ਜਾ ਆ ਜਾ।
ਓਏ ਆਰਾਮ ਨਾਲ ਧੋ ਲਿਓ।
ਓਏ
ਇਹ ਰੀਲ ਬਣਾ ਲਈ ਉਹ ਆ ਇੱਥੇ ਤੱਕ ਦੇ।
ਕਿੱਦਾਂ ਹੋਊਗਾ ਮੈਨੂੰ? ਦੇਖੋ ਆ ਕੱਚ ਦਾ ਸਮਾਨ ਆ, ਇੱਥੇ ਧਿਆਨ ਨਾਲ ਸਿੱਖੋ।
ਇੱਥੋਂ ਦੀ ਵਾੜ ਦੋ।
ਚੱਲ ਦੇਖ ਲਓ ਮਾੜਾ ਸੈੱਟ ਕਰ ਦੋ।
ਯਾਰ ਇਹ ਸਮਾਨ ਡਿੱਗੂਗਾ, ਡਿੱਗੂਗਾ ਇਹ।
ਹਾਂ
ਹਾਂ, ਇਹਦੇ ਵਿੱਚ ਫੇਰ ਜਾਣਾ ਜਿੱਦਾਂ ਨਾਲ ਖੜੇ ਹੋ ਤੁਸੀਂ ਮਾੜਿਆ।
ਕਿਸੇ ਨੇ ਵਿੱਚ ਕਹਿੰਦੇ ਖੜੇ ਹੋਣਾ ਇਹਦੇ
ਨਹੀਂ ਫੇ ਉਹ ਮੈਂ ਕਿਹਾ ਬੈਗ ਨਾ ਪਵੇ ਇੱਥੇ। ਐਲ ਸੀ ਡੀ, ਐਲ ਸੀ ਡੀ ਰੱਖ ਤੀ।
ਹੈ। ਐਲ ਸੀ ਡੀ ਗੱਡੀ 'ਚ ਰੱਖ ਲੈਣੀ, ਰੱਖਦੇ ਆ।
ਪਹਿਲਾਂ ਇਹ
ਬਸ ਆਹ ਮਾੜਾ ਧਿਆਨ ਦੇਣਾ, ਆਹ ਵਾਲਾ, ਆਹ ਵਾਲਾ।
ਓਕੇ
ਮੈਂ ਗੱਡੀ 'ਚ ਥੋੜ੍ਹਾ ਚੱਲਿਆ ਸੀ, ਮੈਂ ਵਿਕਰਮ ਨਾਲ ਚੱਲਾਂ। ਮੈਂ ਗੱਡੀ 'ਚ ਐਲ ਸੀ ਡੀ ਵੀ ਫੜਨੀ ਆ ਨਾ।
ਤੇ ਇਹਨਾਂ ਨੂੰ ਕਿੱਦਾਂ ਲੈ ਕੇ ਜਾਣਾ ਫੇ?
ਇਹਨਾਂ ਨੂੰ ਇਹਨਾਂ ਨੂੰ ਥੋੜ੍ਹਾ ਲੈ ਕੇ ਜਾਣਾ ਹਲੇ।
ਲੈ ਕੇ ਜਾਣਾ ਭਾਜੀ ਯਾਰ, ਦੋ ਦੋ ਕਿੱਥੇ ਲੱਗਣੇ ਆ?
ਜਾਣਾ ਲੈ ਕੇ। ਚਲੋ ਫਿਰ ਮੈਂ ਤਾਂ ਗੱਡੀ 'ਚ ਬਹਿਣਾ ਉੱਤੇ।
ਆਹੋ।
ਉਹਨੂੰ ਆਹ ਫੋਟੋ ਲਾਤੀ ਤੀ।
ਹਾਂਜੀ, ਵੀ ਤਾਰ ਲਈ ਫੋਟੋ ਵੀ ਤੇ
ਆਹ ਆ ਪਾਪਾ। ਹੂੰ। ਆਹ ਕੌਣ ਆ?
ਜਾਣ ਦੀਆਂ ਤਿਆਰੀਆਂ ਵੀ ਜਲਦੀ ਜਲਦੀ।
ਆਹ ਸਮਾਨ ਤਾਂ ਹੁਣ ਇਕੱਠਾ ਕਰਨਾ ਹੀ ਪੈਣਾ ਹੌਲੀ ਹੌਲੀ।
ਜੈਸ਼ ਆਹ ਦੇਖੋ ਕੀ ਕਰਦਾ।
ਕਿ ਨਹੀਂ?
ਮੈਨੂੰ ਕੌਣ ਆ?
ਹਾਂ।
ਪਾਪਾ। ਅੱਛਾ, ਪੀਤੀ
ਹੂੰ। ਮਨੀ ਇੱਧਰ ਆ।
ਨਾ ਨਾ ਨਾ।
ਲੈ, ਉਹ ਦੇਖਦਾ ਪਿਆ। ਬਣਾਉਣਾ ਬਣਾਉਣਾ ਕੀ ਆ?
ਸਬਜੀ ਅੱਜ ਦਾਲ ਕਾਹਦੀ ਬਣਾਉਣੀ?
ਹੂੰ। ਉਹੀ ਮੈਂ ਦੇਖਦੀ ਮੈਂ ਕੀ ਬਣਾਈਏ।
ਮੰਨੂ ਖਾਓ, ਉਹ ਤੇ ਮੰਨੂ।
ਮੈਨੂੰ ਆ ਮੈਂ ਦਿਖਾਵਾਂ, ਇੱਥੇ ਬਹਿ ਕੇ ਦੇਖ ਫੇਰ ਦਿਸਣਾ। ਇੱਥੇ ਆ ਜਾ।
ਬਿਕਰਾਂ ਨੂੰ ਪੁੱਛ ਲਓ ਕੀ ਖਾਣਾ
ਸਬਜ਼ੀ ਪੁੱਛ ਲਾ।
ਪਾਪਾ ਨੇ।
ਅੱਗੇ ਕੀ ਮਿਲਦਾ ਉਹ ਦੇ ਦਿਓ ਹੁਣ ਵੀ।
ਆਪੇ ਤਾਂ ਸਬਜ਼ੀ ਚਾਹੀਦੀ ਤਾਂ ਅੱਜ ਹੈਂ। ਕਹਿੰਦਾ ਅੱਗੇ ਦੇ ਦੋ ਜੋ।
ਹੈਲੋ, ਮੈਂ ਕਿਹਾ ਭਾਜੀ ਦੂਜਾ ਲਿਆ ਦਿਓ ਯਾਰ, ਛੇ ਸੌ ਵਾਲਾ ਹੀ।
ਹਨਾ। ਤੇ
ਹੋਰ ਹੋਰ ਉਹੀ ਦੇ ਦਿਓ ਭਾਜੀ।
ਸਾਡਾ ਗਵਾਚ ਗਿਆ ਜੀ ਡਾਕਟਰ ਵੀ, ਸਾਡਾ ਡਾਕਟਰ ਵੀ ਗਵਾਚ ਗਿਆ ਤੇ ਡਾਕਟਰ ਪਤਾ ਨਹੀਂ ਕਿੱਧਰ ਡਿੱਗ ਗਿਆ ਕਿੱਧਰ ਨਹੀਂ।
ਹਾਂਜੀ, ਨਹੀਂ ਲੀਡ ਨਹੀਂ ਹੁੰਦੀ ਨਾਲ ਉਹਦੇ? ਦੇ ਦਿਓ ਭਾਜੀ। ਮੈਨੂੰ ਕਿੱਥੇ, ਮੈਨੂੰ ਭਾਜੀ ਯਾਰ ਕਿੱਥੇ ਫੜਾਉਂਗੇ ਤੁਸੀਂ?
ਤੇ
ਫੜ ਘਰ।
ਸਾਨੂੰ
ਦੇਖਣਾ ਪੈਣਾ ਹੈ ਇੱਕ ਵਾਰੀ।
ਚਲੋ ਮੈਂ ਆ ਜਾਂਦਾ ਉੱਧਰੋਂ ਤੁਰ ਕੇ ਨਿਕਲ ਜਾਂਦਾ।
ਉੱਧਰੋਂ ਘਰੋਂ ਵੀ ਪਤਾ ਕਰਨਾ ਪੈਣਾ ਹੁਣ, ਪਤਾ ਨਹੀਂ ਹੈ ਨਾ ਕਿੱਥੇ ਆ,
ਹਾਂ।
ਭਾਜੀ ਨਹੀਂ, ਮੈਨੂੰ ਫੜ ਕੇ ਮੂਹਰੇ ਫੜਾ ਦਿਓ।
ਕਿੱਥੇ ਡਿੱਗ ਡੁੱਗ ਗਿਆ ਆ।
ਓਕੇ ਭਾਜੀ।
ਇਹਨੂੰ ਹੋ ਕੀ ਗਿਆ ਹੈ, ਮੈਨੂੰ ਤੇ ਇਹ ਨਹੀਂ ਸਮਝ ਲੱਗੀ ਹੈਗੀ ਇਹਨੂੰ ਹੋ ਕੀ।
ਹੈਂ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਵੀ ਦੇਖ ਲਓ ਵੀ ਆਪਣਾ ਘਰ ਦਾ ਚੱਕਰ ਪਿਆ ਹੈ ਨਾ, ਵੀ ਆਪਾਂ ਨੂੰ ਘਰ ਘਰ ਦਾ ਵੀ ਰੌਲਾ ਪੈ ਗਿਆ ਸੀ ਹੈ ਨਾ। ਵੀ ਮੈਂ ਕਾਫੀ ਜਾਣਿਆਂ ਨੂੰ ਫੋਨ ਕੀਤਾ, ਆਪਣੇ ਯਾਰਾਂ ਦੋਸਤਾਂ ਨੂੰ ਵੀ ਕੀਤਾ, ਹੋਰਾਂ ਨੂੰ ਵੀ, ਸਭ ਨੂੰ ਪਤਾ ਹੀ ਹੈ ਨਾ। ਅਤੇ ਆਪਣੇ ਸਾਡੇ ਸਭ ਰਿਸ਼ਤੇਦਾਰ ਬਲੋਗ ਦੇਖਦੇ, ਸਭ ਨੂੰ ਪਤਾ ਸੀ ਹੈ ਨਾ ਵੀ ਇਹਨਾਂ ਦਾ ਇੱਦਾਂ ਇੱਦਾਂ ਚੱਕਰ ਪੈ ਗਿਆ। ਸਿਰਫ ਇੱਕ ਮੇਰੀ ਸਿਸਟਰ ਦਾ ਫੋਨ ਆਇਆ, ਤਾਇਆ ਜੀ ਦੀ ਬੇਟੀ ਆ, ਵੱਡੀ ਦੀਦੀ ਦਾ ਫੋਨ ਆਇਆ ਆਪਾਂ ਨੂੰ ਉੱਥੋਂ, ਕੀ ਨਾਂ ਇਹਨਾਂ ਦਾ, ਹੁਸ਼ਿਆਰਪੁਰ ਤੋਂ। ਬਾਕੀ ਤਾਏ ਚਾਚੇ ਮਾਮੇ ਮਾਸੀਆਂ ਮੇਰੀਆਂ ਦਾ ਫੋਨ ਆਇਆ ਮੈਨੂੰ, ਅਤੇ ਮਾਸੀਆਂ ਦਾ ਫੋਨ ਆਇਆ ਮੈਨੂੰ, ਅਤੇ ਹੋਰ ਮੇਰੇ ਕਿਸੇ ਸ਼ਰੀਕੇ ਦੇ ਵਿੱਚੋਂ ਕਿਸੇ ਮੇਰੀ ਕਿਸੇ ਮੇਰੇ ਤਾਏ ਚਾਚਿਆਂ ਦਾ ਫੋਨ ਨਹੀਂ ਆਇਆ, ਕਿਸੇ ਮੇਰੇ ਪਿੰਡ ਦੇ ਵਿੱਚੋਂ ਮੇਰੇ ਮਤਲਬ ਆਪਣਿਆਂ ਦਾ ਕਿਸੇ ਦਾ ਫੋਨ ਨਹੀਂ ਆਇਆ। ਸੋ ਵੀ ਇਹ ਇੱਥੋਂ ਪਤਾ ਲੱਗਦਾ ਵੀ ਦੁੱਖ ਦੇ ਵਿੱਚ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ। ਤੁਹਾਡੇ ਘਰੇ ਸੁੱਖ ਹੋਵੇ ਅਤੇ ਸਾਡੇ ਤਾਂ ਭਰਾਵਾ ਸੁੱਖ 'ਤੇ ਵੀ ਹੈ ਨਾ, ਤੁਹਾਨੂੰ ਸੱਚੀ ਦੱਸਾਂ, ਮੱਚਦੇ ਹੀ ਆ ਸਾਰੇ। ਜਦੋਂ ਸਾਡੇ ਘਰੇ ਸੁੱਖ ਵੀ ਹੋਵੇ ਨਾ, ਇਹ ਮੱਚਦੇ ਆ ਲੋਕ। ਇਹਨਾਂ ਨੂੰ ਇਹ ਹੁੰਦਾ ਵੀ ਆਹ ਚੀਜ਼ ਕਰ ਕਿੱਦਾਂ ਲਈ ਆ, ਇੰਨੇ ਕੁ ਮਤਲਬ ਜੈਲਸ ਫੀਲ ਕਰਦੇ ਆ। ਅਤੇ ਤੀਜੀ ਗੱਲ, ਮੇਰੀ ਇੱਕ ਭੈਣ ਦਾ ਮੈਨੂੰ ਫੋਨ ਆਇਆ, ਇੱਕ ਦਾ ਇੱਥੇ ਵਾਲੀ ਦਾ, ਜਲੰਧਰ ਵਾਲੀ ਦਾ, ਅਤੇ ਇੱਕ ਮੇਰੀ ਭੈਣ ਦਾ ਫੋਨ ਆਇਆ ਮੇਰੀ ਬਾਹਰ ਵਾਲੀ ਦਾ। ਉਹਨੇ ਤਾਂ ਚਲੋ ਫੋਨ ਤਾਂ ਉਹਦਾ ਕੀ ਹੋਣਾ, ਉਹ ਤਾਂ ਰਹਿੰਦੀ ਮੇਰੇ ਨਾਲ ਹੈ ਨਾ, ਵੱਡੀ ਭੈਣ ਮੇਰੀ, ਸਭ ਤੋਂ ਵੱਡੀ ਭੈਣ। ਅਤੇ ਬਾਕੀ ਮੇਰੀਆਂ ਦੋਨਾਂ ਭੈਣਾਂ ਦਾ ਮੈਨੂੰ ਨਹੀਂ ਫੋਨ ਆਇਆ, ਸਿੱਧੀ ਜਿਹੜੀ ਗੱਲ, ਨਾ ਅਮਨ ਦਾ ਫੋਨ ਆਇਆ, ਨਾ ਮੈਨੂੰ ਫੋਨ ਆਇਆ ਮੇਰੀ ਦੂਜੀ ਛੋਟੀ ਭੈਣ ਦਾ। ਕਿਸੇ ਨੇ ਮੈਨੂੰ ਫੋਨ ਕਰਕੇ ਹੌਸਲਾ ਨਹੀਂ ਦਿੱਤਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਘਰ ਤੇਰਾ ਬਣ ਜੂਗਾ, ਤੈਨੂੰ ਘਰ ਲੱਭ ਦਿੰਦੇ ਆ, ਤੈਨੂੰ ਰੈਂਟ 'ਤੇ ਘਰ ਮਿਲ ਜੂਗਾ। ਸਭ ਨੇ ਸਵਾਦ ਲਿਆ, ਰੱਜ ਕੇ ਸਵਾਦ ਲਿਆ ਹਰੇਕ ਨੇ ਵੀ ਅਸੀਂ ਵੀ ਇਹ ਮਤਲਬ ਦੇ ਬਲੋਗ ਹੀ ਦੇਖੇ ਇਹਨਾਂ ਨੇ। ਅਤੇ ਮੇਰੀ ਇੰਸਟਾਗ੍ਰਾਮ ਫੈਮਿਲੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ, ਮੇਰੇ ਮੈਨੂੰ ਹੌਸਲੇ ਦਿੱਤੇ ਆ ਵੀ ਤੂੰ ਸਾਡੇ ਘਰੇ ਆ ਜਾ ਵੀਰੇ, ਆਪਾਂ ਤੇਰੇ ਨਾਲ ਆ, ਤੂੰ ਸਾਡੇ ਘਰੇ ਆ ਜਾ, ਸਾਡਾ ਘਰ ਖਾਲੀ ਹੈ ਨਾ। ਬਸ ਤੁਹਾਨੂੰ ਜਿੰਨੇ ਕੁ ਮੈਨੂੰ ਸਪੋਰਟ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮੇਰੇ ਬਲੋਗ ਡੇਲੀ ਦੇਖਿਆ ਕਰੋ ਤਾਂ ਕਿ ਮੇਰਾ ਜਲਦੀ ਜਲਦੀ ਘਰ ਬਣ ਜਾਵੇ, ਮੈਂ ਪੈਸੇ ਜੋੜ ਕੇ ਘਰ ਬਣਾ ਲਵਾਂ ਆਪਣਾ। ਜਿੰਨੇ ਤੁਸੀਂ ਮੇਰੇ ਬਲੋਗ ਜ਼ਿਆਦਾ ਦੇਖੋਗੇ, ਤੁਸੀਂ ਸਾਰੇ ਜਾਣੇ ਚਾਹੁੰਦੇ ਆ ਮੇਰਾ ਘਰ ਬਣ ਜਾਏ ਨਾ, ਤੁਸੀਂ ਮੇਰੇ ਬਲੋਗ ਦੇਖਿਆ ਕਰੋ ਅਤੇ ਸ਼ੇਅਰ ਕਰਿਆ ਕਰੋ ਆਪਣੇ ਨਾਲ ਦਿਆਂ ਨੂੰ, ਆਪਣੀ ਫੈਮਿਲੀ ਨੂੰ ਸ਼ੇਅਰ ਕਰਿਆ ਕਰੋ ਵੀ ਜਲਦੀ ਜਲਦੀ ਆਪਾਂ ਘਰ ਬਣਾ ਲਈਏ, ਹੈ ਨਾ। ਅਤੇ ਤੁਹਾਨੂੰ ਵੀ ਪਤਾ ਆਪਾਂ YouTube ਦਾ ਆਪਣਾ ਬਿਜ਼ਨਸ ਹੈ, ਆਪਾਂ ਇੱਥੇ ਕੰਮ ਕੁਮ ਕਰਦੇ ਹਾਂ, ਚਲੋ ਚਾਰ ਪੈਸੇ ਆਉਂਦੇ ਆਪਾਂ ਜੋੜ ਕੇ ਚਲੋ ਜਲਦੀ ਜਲਦੀ ਘਰ ਬਣਾਵਾਂਗੇ। ਤੁਸੀਂ ਸਪੋਰਟ ਕਰਿਓ ਸਾਰੇ ਜਾਣੇ, ਹੈ ਨਾ। ਅਤੇ ਬਾਕੀ ਮੇਰੇ ਕਿਸੇ ਦਾ ਨਹੀਂ ਫੋਨ ਆਇਆ। ਜਿਹੜੀ ਗੱਲ ਮੈਂ ਕਰਦਾ ਵੀ ਇੱਥੋਂ ਪਤਾ ਲੱਗਦਾ ਵੀ ਯਾਰ ਮੈਂ ਤਾਂ ਹਜੇ ਮੇਰੀ ਉਮਰ ਬਹੁਤ ਘੱਟ ਆ, ਚੌਵੀ ਕੁ ਸਾਲ ਦੀ ਮੇਰੀ ਉਮਰ ਆ, ਵੀ ਜਦੋਂ ਚੌਵੀ ਸਾਲਾਂ 'ਚ ਮੈਂ ਇੰਨੇ ਧੱਕੇ ਖਾਧੇ ਆ ਨਾ, ਮੈਨੂੰ ਪਤਾ ਹੈਂ। ਨਹੀਂ ਤਾਂ ਆਹ ਉਮਰ 'ਚ ਬੰਦਾ ਨਜ਼ਾਰੇ ਲੈਂਦਾ, ਘੁੰਮਦਾ ਫਿਰਦਾ ਨਾ, ਚਲੋ। ਪਰ ਨਹੀਂ ਤਾਂ ਚਲੋ ਅੱਜ ਕੱਲ੍ਹ ਦੇ ਜ਼ਿਆਦਾ ਮੁੰਡੇ ਆਪਣੇ ਸਿਰ 'ਤੇ ਸਾਰੇ, ਮਤਲਬ ਸਭ ਦੇ ਸਿਰ 'ਤੇ ਜ਼ਿੰਮੇਵਾਰੀਆਂ ਪੈਂਦੀਆਂ। ਪਰ ਹਾਂ, ਜਿੰਨਾ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ ਨਾ, ਮੈਂ ਬਹੁਤ ਜ਼ਿਆਦਾ ਯਾਰ ਟੈਨਸ਼ਨ 'ਚ ਰਹਿ ਕਹਿ ਦੇਵਾਂ, ਡਿਪਰੈਸ਼ਨ 'ਚ ਅੱਧੇ ਨਾਲੋਂ ਜ਼ਿਆਦਾ ਹੈ ਨਾ, ਸੋਚ ਸੋਚ ਕੇ ਵੀ ਮੇਰਾ ਕੀ ਬਣੂਗਾ ਯਾਰ। ਬਹੁਤ ਟੈਨਸ਼ਨਾਂ ਹੁੰਦੀਆਂ, ਕਿਸ਼ਤਾਂ ਤਾਰਨੀਆਂ, ਫਿਰ ਘਰ ਦੀਆਂ ਜੋ ਹੁੰਦੀਆਂ ਨੋਰਮਲ, ਚਲੋ ਹਰੇਕ ਦੇ ਘਰਾਂ 'ਚ ਕਿਸ਼ਤਾਂ ਕੁਸ਼ਤਾਂ ਚੱਲਦੀਆਂ, ਉਹ ਵੀ ਮੇਰੇ ਸਿਰ 'ਤੇ ਹੀ ਹੁੰਦਾ, ਮੈਂ ਸਾਰਾ ਆਪ ਕਰਦਾ। ਬਾਕੀ ਜੋ ਵੀ ਮੇਰਾ ਘਰ ਦਾ ਖਰਚਾ ਵਗੈਰਾ ਜੋ ਸਾਰਾ ਮੈਂ ਆਪ ਚਲਾਉਂਦਾ ਹੈਂ। ਅਤੇ ਬਾਅਦ 'ਚ ਜੋ ਵੀ ਮੇਰੇ ਮੇਰੇ ਬੱਚੇ ਦਾ ਖਰਚਾ ਜਾਂ ਮੇਰੇ ਘਰ ਦਾ ਰਾਸ਼ਨ ਪਾਣੀ ਜੋ ਵੀ ਸਾਰਾ ਮੈਂ ਮਤਲਬ ਇੱਕ ਬੰਦੇ ਦੇ ਸਿਰ 'ਤੇ ਹੈ ਨਾ। ਅਤੇ ਬਾਕੀ ਯਾਰ ਇੱਦਾਂ ਹੁੰਦਾ ਵੀ ਚਲੋ ਚਲੋ ਉਹ ਆਪਣੀ ਸਿਰਦਰਦੀ ਹੈ ਨਾ, ਆਪਾਂ ਨੂੰ ਹੀ ਕਰਨਾ ਪੈਂਦਾ ਆ, ਮੈਨੂੰ ਹੀ ਕਰਨਾ ਪੈਣਾ ਚਲੋ ਹੈ ਨਾ। ਪਰ ਗੱਲ ਇੱਦਾਂ ਆ ਵੀ ਇੱਕ ਬੰਦੇ ਨੂੰ ਕਹਿੰਦਾ ਨਾ ਹੌਸਲਾ ਹੁੰਦਾ ਆਪਣੇ ਰਿਸ਼ਤੇਦਾਰਾਂ ਦਾ ਜਾਂ ਆਪਣੀ ਚਾਚੇ ਤਾਇਆਂ ਦਾ ਜਾਂ ਆਪਣੀ ਫੈਮਿਲੀ ਦਾ, ਸਾਨੂੰ ਕਿਸੇ ਦਾ ਨਹੀਂ ਹੈਗਾ। ਸਭ ਦੇਖ ਦੇਖ ਕੇ ਮਜ਼ਾਕ ਹੀ ਉਡਾਇਆ ਹੋਊਗਾ ਜਾਂ ਕਹਿੰਦੇ ਹੋਣਗੇ ਜੋ ਮਰਜ਼ੀ ਕਰਨ ਜਾਂ ਕੁਛ ਵੀ ਆ। ਪਰ ਹਾਂ, ਪਰ ਬੜਾ ਯਾਰ ਦਿਲ 'ਤੇ ਗੱਲਾਂ ਲੱਗਦੀਆਂ ਜਦੋਂ ਕੋਈ ਨਹੀਂ ਖੜ੍ਹਦਾ। ਅਸੀਂ ਸਾਨੂੰ ਪਤਾ ਸੀ ਆਪਣਾ ਘਰ ਕਿੱਦਾਂ ਅਸੀਂ ਰੈਂਟ 'ਤੇ ਘਰ ਲੱਭਿਆ ਜਾਂ ਅਸੀਂ ਕਿੱਦਾਂ ਲੱਭਦੇ ਪਏ ਸੀ ਜਾਂ ਅਸੀਂ ਕਿੱਦਾਂ ਕਿੱਦਾਂ ਔਖੇ ਹੋ ਕੇ ਅਸੀਂ ਸਾਰਾ ਕੁਝ ਕੀਤਾ ਹੈ ਨਾ, ਅਤੇ ਸਾਨੂੰ ਪਤਾ। ਹੁਣ ਅੱਜ ਪ੍ਰੀਤ ਬਿਮਾਰ ਹੋ ਗਈ ਸੀ, ਅਸੀਂ ਹੋਸਪਿਟਲ ਤੋਂ ਸਿੱਧਾ ਆਪਣੇ ਯਾਰ ਦੋਸਤ ਦੇ ਘਰੇ ਆ ਕੇ ਬੈਠੇ ਹਾਂ। ਇਸ ਟਾਈਮ ਉੱਥੇ ਬੈਠੇ ਹਾਂ ਆਪਾਂ ਜਲੰਧਰ। ਅਤੇ ਸਾਨੂੰ ਪਤਾ ਯਾਰ ਅਸੀਂ ਕਿੱਦਾਂ ਮੁਸੀਬਤਾਂ ਵਿੱਚ ਪੈ ਕੇ ਕਿੱਦਾਂ ਅਸੀਂ ਆਪਣੇ ਬੱਚੇ ਦੇ ਨਾਲ ਘਰ ਦਾ ਸਮਾਨ ਚੱਕੀ ਦਾ ਆ ਜਾਂ ਕਿੱਦਾਂ ਅਸੀਂ ਘਰ ਦਾ ਸਮਾਨ ਚੱਕਿਆ, ਕਿੱਦਾਂ ਅਸੀਂ ਧੱਕੇ ਖਾ ਖਾ ਕੇ ਯਾਰ ਹਰੇਕ ਚੀਜ਼ ਕੀਤੀ। ਸਾਨੂੰ ਕਿਸੇ ਨੇ ਨਹੀਂ ਫੋਨ ਕੀਤਾ ਯਾਰ, ਕਿਸੇ ਨੇ ਨਹੀਂ ਹੌਸਲਾ ਦਿੱਤਾ। ਅਤੇ ਜਿਹੜੀ ਗੱਲ ਸਿੱਧੀ ਆ, ਮੈਂ ਗੱਲਾਂ ਕਰਨੀਆਂ ਨਹੀਂ ਸੀ, ਮੇਰਾ ਦਿਲ ਸੀ ਥੋੜ੍ਹਾ ਜਿਹਾ ਵੀ ਮੈਂ ਕਿਹਾ ਚੱਲ ਗੱਲਾਂ ਕਰਨੀਆਂ ਬਣਦੀਆਂ ਨਾ, ਮੈਂ ਕਰ ਦਿੱਤੀਆਂ। ਅਤੇ ਇੱਥੋਂ ਪਤਾ ਲੱਗਦਾ ਆ ਵੀ ਆਪਾਂ ਹਰੇਕ ਨਾਲ ਖੜ੍ਹੇ ਹਾਂ। ਮੈਂ ਬਹੁਤ ਜਣਿਆਂ ਨਾਲ ਮੈਂ ਭੱਜ ਦੌੜ ਕੀਤੀ ਆ ਨਾ, ਮੈਂ ਹਰੇਕ ਦੇ ਨਾਲ ਭੱਜ ਦੌੜ ਕੀਤੀ, ਜਿਨ੍ਹਾਂ ਨਾਲ ਕੀਤੀ ਉਹਨਾਂ ਨੂੰ ਪਤਾ ਹੀ ਆ, ਠੀਕ ਹੈ ਨਾ। ਜਦੋਂ ਮੇਰੀ ਜਦੋਂ ਜਦੋਂ ਹੈ ਨਾ ਸਾਡੇ ਆਪਣੇ ਦੀ ਜੇ ਗੱਲ ਕਰੀਏ, ਜਦੋਂ ਕਿਸੇ ਨੂੰ ਲੋੜ ਹੁੰਦੀ ਹੈ ਨਾ ਮੇਰੀ, ਵਿਕਰਮ ਆਹ ਕੰਮ ਆ ਜਲਦੀ ਚੱਲ, ਅਸੀਂ ਬਹੁਤ ਮੈਂ ਭੱਜ ਭੱਜ ਗਿਆ।
ਮਿੰਟ 'ਚ ਮੈਂ ਗੱਡੀਆਂ ਚੱਕਣੀਆਂ, ਮੈਂ ਮੋਟਰਸਾਈਕਲ ਚੱਕਣੇ, ਮੈਂ ਨਿਕਲ ਜਾਣਾ।
ਸਮਾਂ ਸਾਡੇ ਨਾਲ ਵੀ ਲੜ ਪੈਣਾ, ਕਹਿਣਾ ਵੀ
ਹਾਂ, ਇਹਨਾਂ ਨਾਲ ਲੜ ਪੈਣਾ, ਮੈਂ ਮਿੰਟ 'ਚ ਜਾਂਦਾ ਸੀ। ਪਰ ਹਾਂ, ਮੈਂ ਕਹਿੰਦਾ ਪੱਥਰ ਤੇ ਲਕੀਰ ਆ, ਮੈਂ ਤਾਂ ਨਹੀਂ ਤੁਰਦਾ, ਮੇਰੇ ਵੱਲ ਜੋ ਮਰਜ਼ੀ ਹੋਵੇ, ਮੈਂ ਨਹੀਂ ਕਿਸੇ ਨਾਲ ਤੁਰਨਾ, ਸਿੱਧੀ ਜਿਹੜੀ ਗੱਲ ਆ। ਆ ਸਾਨੂੰ ਆਪਣਾ ਘਰ ਭਰਾਵਾ, ਮੈਂ ਤਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਐਡਰੈਸ ਵੀ ਨਹੀਂ ਦੱਸਣਾ ਇੱਥੇ ਦਾ। ਜਿਹੜੇ ਮੈਨੂੰ ਮਿਲਦੇ ਸਿੱਧੇ ਤਰੀਕੇ ਨਾਲ ਉਹਨਾਂ ਨੂੰ ਮੈਂ ਦੱਸੂੰਗਾ, ਅੱਵਲ ਤਾਂ ਮੈਂ ਕਿਸੇ ਨੂੰ ਐਡਰੈਸ ਦੱਸਣਾ ਨਹੀਂ ਆਪਣਿਆਂ ਨੂੰ, ਜਿਹੜੇ ਤਾਂ ਮੇਰੇ ਆਪਣੇ ਹੋਣਗੇ, ਠੀਕ ਆ। ਜਿਹੜੇ ਪਿਆਰ ਨਾਲ ਆਪਾਂ ਨਾਲ ਰਹਿੰਦੇ ਆਪਾਂ ਉਹਨਾਂ ਨੂੰ ਦੱਸਾਂਗੇ, ਅੱਵਲ ਤਾਂ ਮੇਰੇ ਘਰੇ ਵੜਨ ਦੀ ਲੋੜ ਨਹੀਂ ਹੈਗੀ, ਠੀਕ ਆ ਨਾ। ਜਿਹੜੇ ਸੜਦੇ ਸੁੜਦੇ ਮੇਰੇ ਘਰੇ ਨਾ ਆਉਣ। ਜਿਹੜੇ ਨੇ ਆਪਾਂ ਨੂੰ ਪਤਾ ਲਿਆ, ਮੇਰੀ ਮਾਸੀਆਂ ਨੇ ਮੇਰਾ ਪਤਾ ਲਿਆ ਅਤੇ ਮੇਰੇ ਆਪਣੇ ਮੇਰੇ ਤਾਏ ਦੇ ਦੋ ਮੁੰਡੇ ਆ, ਉਹ ਵਿਚਾਰੇ ਮੇਰੇ ਨਾਲ ਸਮਾਨ ਤੱਕ ਉਹਨਾਂ ਨੇ ਸਾਰਾ ਜੋ ਵੀ ਭੱਜ ਦੌੜ ਕੀਤੀ। ਅਤੇ ਦੂਜੀ ਗੱਲ ਆ, ਮੇਰੀ ਇੱਕ ਬਾਹਰ ਵਾਲੀ ਭੈਣ, ਠੀਕ ਆ, ਜੋ ਵੀ ਆ ਸਾਰਾ ਕੁਛ ਮੇਰੀ ਭੈਣ ਨੇ ਮੇਰਾ ਬਹੁਤ ਸਾਥ ਦਿੰਦੀ ਆ, ਠੀਕ ਆ, ਆਲਵੇਸ ਮੇਰੇ ਨਾਲ ਆ, ਉਹਦੇ ਲਈ ਤਾਂ ਜਾਨ ਵੀ ਹਾਜ਼ਰ ਆ। ਸਮਾਨ ਸਮੂਨ ਤਾਂ ਬਹੁਤ ਦੂਰ ਦੀਆਂ ਗੱਲਾਂ ਆ, ਠੀਕ ਆ ਨਾ, ਅਤੇ ਘਰ ਘੁਰ ਬਹੁਤ ਦੂਰ ਦੀਆਂ ਗੱਲਾਂ ਆ। ਅਤੇ ਬਾਕੀ ਹੈ ਨਾ, ਅਤੇ ਬਾਕੀ ਦੂਜੀ ਗੱਲ ਇਹ ਆਪਾਂ ਨੂੰ ਹੋਰ ਕਿਹਦਾ ਫੋਨ ਆਇਆ ਸੀ? ਮਾਸੀ ਦਾ ਸੀ, ਔਰ ਇੱਕ ਦੀਦੀ ਦਾ ਸੀ ਹੁਸ਼ਿਆਰਪੁਰ ਤੋਂ। ਮੈਨੂੰ ਇੱਕ ਮੇਰੀ ਵੱਡੀ ਭੈਣ ਦਾ ਫੋਨ ਆਇਆ, ਗਗਨ ਦਾ ਇੱਕ ਵਾਰੀ, ਮੈਨੂੰ ਹੋਰ ਕਿਸੇ ਦਾ ਫੋਨ ਨਹੀਂ ਆਇਆ, ਠੀਕ ਆ ਨਾ।
ਹੁਸ਼ਿਆਰਪੁਰ ਵਾਲੇ।
ਮੇਰੀ ਮੈਨੂੰ ਮੇਰੀ ਇੱਕ ਵੱਡੀ ਭੈਣ ਦਾ ਫੋਨ ਆਇਆ, ਇੱਕ ਇਹਦਾ ਵੱਡੀ ਦਾ, ਦੋ ਦਾ ਫੋਨ ਆਇਆ, ਮੈਨੂੰ ਹੋਰ ਕਿਸੇ ਨੇ ਨਹੀਂ ਹੌਸਲਾ ਦਿੱਤਾ ਫੋਨ ਕਰਕੇ ਵੀ ਤੇਰਾ ਕੀ ਹਿਸਾਬ ਕਿਤਾਬ ਹੈ, ਤੂੰ ਕਿੱਦਾਂ। ਬਾਈ ਕੰਨਾਂ ਨੂੰ ਹੱਥ ਲੱਗ ਗਏ, ਮੇਰੇ ਵਾਈਫ ਪ੍ਰੈਗਨੈਂਟ ਸੀ, ਅਸੀਂ ਰਾਤ ਨੂੰ ਸਾਨੂੰ ਪਤਾ ਸੀ ਕਿੰਨੇ ਟੈਨਸ਼ਨ ਦੇ ਵਿੱਚ ਸਾਰਾ ਘਰ ਲੱਭਣ ਵਾਸਤੇ ਅਸੀਂ ਭੱਜ ਦੌੜ ਕੀਤੀ ਆ, ਸਾਨੂੰ ਅਸੀਂ ਕਿੱਦਾਂ ਤਰਲੇ ਮਾਰੇ ਆ, ਸਾਨੂੰ ਪਤਾ ਅਸੀਂ ਕਿੱਦਾਂ ਮਕਾਨ ਲੱਭਿਆ, ਸਾਨੂੰ ਪਤਾ ਸੀ ਕਿੱਦਾਂ ਯਾਰ ਬਹੁਤ ਔਖਾ ਕੰਮ ਸਾਰਾ ਕੁਝ ਅਸੀਂ ਬਹੁਤ ਔਖੇ ਹੋ ਕੇ ਕੀਤਾ, ਠੀਕ ਹੈ ਨਾ। ਸਾਨੂੰ ਚੱਲ ਚੁੱਪ ਕਰ, ਸਾਨੂੰ ਸਾਨੂੰ ਪਤਾ ਆਪਾਂ ਸਿੱਧੀ ਕੰਨਾਂ ਨੂੰ ਹੱਥ ਲੱਗ ਗਏ ਆ, ਕਿਸੇ ਨਾਲ ਨਹੀਂ ਖੜ੍ਹਨਾ, ਕਿਸੇ ਨਾਲ ਵੀ ਮੈਂ ਨਹੀਂ ਕਿਸੇ ਨਾਲ ਤੁਰਦਾ। ਮੇਰੇ ਮੈਂ ਸਿੱਧੀ ਗੱਲ ਕਹਿੰਦਾ, ਮੇਰੇ ਤਾਏ ਚਾਚੇ ਮੇਰੇ ਘਰੇ ਨਾ ਵੜਨ, ਮੈਨੂੰ ਮੇਰੇ ਮੇਰੇ ਫੋਨ ਨਾ ਕਰਨ ਵੀਰੇ, ਸਿੱਧੀ ਗੱਲ ਆ। ਮੇਰੇ ਨਾਲ ਕੋਈ ਨਹੀਂ ਖੜ੍ਹਿਆ, ਨਾ ਮੈਂ ਕਿਸੇ ਨਾਲ ਖੜ੍ਹਦਾ। ਜਾਂ ਤੁਸੀਂ ਮੇਰਾ ਪਤਾ ਨਹੀਂ ਲਿਆ ਅਤੇ ਹਰੇਕ ਦੇ ਬਾਰੇ ਜਦੋਂ ਹਰੇਕ ਦੇ ਘਰਾਂ 'ਚ ਪ੍ਰੋਬਲਮ ਆਈ ਹੈ ਨਾ, ਅਸੀਂ ਖੜ੍ਹੇ ਹਾਂ, ਮੈਂ ਨਹੀਂ ਖੜ੍ਹਾ, ਮੇਰੀ ਭੈਣਾਂ ਖੜ੍ਹੀਆਂ, ਪਰ ਜਦੋਂ ਸਾਡੇ ਘਰ 'ਚ ਪ੍ਰੋਬਲਮ ਆਈ ਸਾਡੇ ਨਾਲ ਨਹੀਂ ਕੋਈ ਖੜ੍ਹਿਆ, ਠੀਕ ਆ। ਅਤੇ ਪੈਸੇ ਪੂਸੇ ਧੇਲੇ ਤਾਂ ਕਿਸੇ ਤੋਂ ਕੀ ਲੈਣੇ ਆ, ਪਰ ਇੱਕ ਜਿਹੜਾ ਹੌਸਲਾ ਹੁੰਦਾ ਨਾ ਵੀ ਫੋਨ ਕਰਕੇ ਬੰਦਾ ਹੌਸਲਾ ਦਿੰਦਾ, ਉਹ ਹੀ ਬਹੁਤ ਹੁੰਦਾ। ਬਟ ਬਸ ਬਟ ਇਹ ਆ ਵੀ ਬਸ ਖਤਮ ਆ ਕਹਾਣੀ ਵੀ ਆਪਾਂ ਇਕੱਲੇ ਰਹਿ ਲਾਂਗੇ, ਸਾਡੇ 'ਤੇ ਦੁੱਖ ਆਵੇ, ਸਾਡੇ 'ਤੇ ਹਨੇਰੀਆਂ ਚੱਲਣ, ਜੋ ਮਰਜ਼ੀ, ਅਸੀਂ ਆਪਣੇ ਚਾਰ ਬੰਦੇ ਘਰ ਦੇ ਵਿੱਚ ਅਸੀਂ ਆਪਣਾ ਆਪ ਹੀ ਸਾਰਾ ਕੁਝ ਦੇਖ ਲਾਂਗੇ। ਅਸੀਂ ਨਹੀਂ ਕਿਸੇ ਤੋਂ ਕੁਛ ਮੰਗਦੇ, ਨਾ ਅਸੀਂ ਮੰਗਣ ਮੰਗਣ ਜੋਗੇ ਹੈਗੇ ਹਾਂ। ਸਾਨੂੰ ਰੱਬ ਨੇ ਬਹੁਤ ਕੁਝ ਦੇ ਦਿੱਤਾ, ਰੱਬ ਨੇ ਸਾਨੂੰ, ਅਸੀਂ ਉਦੋਂ ਨਹੀਂ ਮੰਗਿਆ ਜਦੋਂ ਸਾਡੇ ਕੋਲ ਨਹੀਂ ਸੀ ਕੁਝ, ਅਸੀਂ ਉਦੋਂ ਨਹੀਂ ਹੱਥ ਧਾਲੇ ਅੱਡੇ ਹੈਂ ਜਿਹੜੇ ਹੁਣ ਉੱਡਣੇ। ਜੋ ਵੀ ਸਾਰਾ ਮੇਰਾ ਇੱਕ ਇੱਕ ਚੀਜ਼ ਬਣਾਈ ਮੈਂ ਖੁਦ ਨੇ ਬਣਾਈ ਆ, ਮੈਂ ਜਾਣਾ ਮੇਰੀ ਫੈਮਿਲੀ ਜਾਣੇ, ਠੀਕ ਆ। ਅਤੇ ਬਾਕੀ ਮੈਨੂੰ ਪਤਾ ਮੈਂ ਕਿੱਦਾਂ ਸਾਰਾ ਕੁਝ ਆਪਣਾ ਘਰ ਦਾ ਦੇਖਿਆ, ਵਧੀਆ ਖਾਈਦਾ ਆ, ਚਲੋ ਇੱਕ ਘਰ ਹੀ ਆ, ਉਹ ਵੀ ਬਣ ਜਾਣਾ। ਸਾਰੇ ਜਾਣੇ ਸਪੋਰਟ ਕਰਿਓ ਯਾਰ, ਘਰ ਬਣਾਉਣਾ ਹੁਣ ਆਪਾਂ ਆਹ ਸਾਲ ਦੇ ਵਿੱਚ। ਬਸ ਮੇਰੇ ਬਲੋਗ ਦੇਖਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਤਾਂ ਕਿ ਮੇਰੇ ਬਲੋਗ ਥੋੜ੍ਹਾ ਜ਼ਿਆਦਾ ਵਧੀਆ ਚੱਲਣ। ਅਤੇ ਹੁਣ ਵੀ ਚਲੋ ਬਹੁਤ ਸੋਹਣੇ ਚੱਲਦੇ, ਮਾਲਕ ਦੀ ਕਿਰਪਾ। ਬਸ ਥੋੜ੍ਹੀ ਜਿਹੀ ਸਪੋਰਟ ਕਰੋ ਸਾਰੇ ਜਾਣੇ, ਬਸ ਇੰਨੀ ਕੁ ਮਿਹਨਤ ਆ ਤੁਹਾਡੇ ਮੂਹਰੇ, ਮੈਨੂੰ ਸਪੋਰਟ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਬਲੋਗ ਸ਼ੇਅਰ ਕਰੋ ਅਤੇ ਤਾਂ ਕਿ ਆਪਾਂ ਜਲਦੀ ਜਲਦੀ ਆਪਣੀ ਪੈਸੇ ਜੋੜ ਕੇ, ਚਾਰ ਪੈਸੇ ਜੋੜ ਕੇ ਘਰ ਬਣਾ ਲਈਏ। ਬਸ ਆਪਣੀ ਡਿਲੀਵਰੀ ਤੋਂ ਬਾਅਦ ਇੱਥੇ ਖਰਚਾ ਹੋਣਾ ਮੇਰਾ, ਅਤੇ ਉਸ ਤੋਂ ਬਾਅਦ ਉੱਦਾਂ ਪਹਿਲਾਂ ਮੈਂ ਨਾ ਪ੍ਰਾਈਵੇਟ ਕਰਾਉਣਾ ਸੀਗਾ ਟਰੀਟਮੈਂਟ ਸਾਰਾ, ਥੋੜ੍ਹਾ ਜਿਹਾ ਚੱਕਰ ਪੈਣ ਕਰਕੇ ਹੁਣ ਮੈਂ ਸਰਕਾਰੀ ਹੋਸਪਿਟਲ, ਚੁੱਪ ਮਨਵੀਰ, ਜਾਓ ਦਾਦੀ ਤੋਂ ਲਿਆਓ ਜਾ ਕੇ, ਦਾਦੀ ਤੋਂ ਲੈ ਕੇ ਆਓ, ਜਾਓ ਪਾਪਾ ਲਈ ਵੀ ਲੈ ਕੇ ਆਓ।
ਬਣਦੇ ਪਏ।
ਪਹਿਲਾਂ ਨਾ ਅਸੀਂ ਪ੍ਰਾਈਵੇਟ 'ਚ ਕਰਾਉਣਾ ਸੀਗਾ ਸਾਰਾ, ਅਸੀਂ ਸੋਚਿਆ ਸੀ ਵੀ, ਫਿਰ ਅਸੀਂ ਹੁਣ ਸਾਡਾ ਸਾਰਾ ਸਿਸਟਮ ਹਿੱਲ ਗਿਆ ਅਤੇ ਤਾਂ ਕਰਕੇ ਅਸੀਂ ਹੁਣ ਸਰਕਾਰੀ 'ਚ ਕਰਾਵਾਂਗੇ ਟਰੀਟਮੈਂਟ ਜਿੰਨਾ ਵੀ ਆ। ਅਤੇ ਸਾਡਾ ਸਾਰਾ ਟਰੀਟਮੈਂਟ ਸਰਕਾਰੀ ਹਸਪਤਾਲ 'ਚ ਹੋਣਾ ਆ। ਉਹ ਅਸੀਂ ਹੁਣ ਦੇਖਦੇ ਹਾਂ ਜਲੰਧਰ ਕਰਾਉਣਾ ਕਿ ਕਾਲੇ ਬੱਕਰੇ ਕਰਾਉਣਾ ਕਿ ਆਦਮਪੁਰ ਕਰਾਉਣਾ ਜਾਂ ਦਸੂਹੇ ਜਾਂ ਜਿੱਥੇ ਵੀ ਹੈ ਨਾ। ਹੁਣ ਸਰਕਾਰੀ 'ਚ ਕਰਾਉਣਾ, ਹੁਣ ਕੈਂਸਲ ਹੋ ਗਿਆ ਵੱਡੇ ਹੋਸਪਿਟਲ ਦਾ। ਸੋ ਬਾਕੀ ਜੇ ਆਹ ਮੁਸੀਬਤਾਂ ਨਾ ਪੈਂਦੀਆਂ, ਘਰ ਨਾ ਖਾਲੀ ਕਰਨਾ ਪੈਂਦਾ ਸਾਨੂੰ, ਨਾ ਇੱਧਰਲੇ ਪਾਸੇ ਸਾਰਾ ਕੁਝ ਦੇਖਣਾ ਪੈਂਦਾ ਜਾਂ ਕੁਛ ਵੀ ਹੈ ਨਾ, ਫਿਰ ਅਸੀਂ ਪ੍ਰਾਈਵੇਟ 'ਚ ਜਾਣਾ ਸੀ। ਸੋ ਬਾਕੀ ਸਪੋਰਟ ਕਰੋ ਸਾਰੇ ਜਾਣੇ, ਠੀਕ ਹੈ ਜੀ, ਤੁਹਾਡੀ ਸਪੋਰਟ ਦੀ ਲੋੜ ਆ। ਸੋ ਦੀ ਬਲੌਗ ਦਾ ਕਰਦੇ and. Thank you so much, love you all, bye bye.